ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਆਪਣੇ ਵੀਰ ਭਰਾਵਾਂ ਨੂੰ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਸਾਰੇ ਵੀਰਾਂ ਭਰਾਵਾਂ ਨੂੰ ਇੱਕ ਬੇਨਤੀ ਆ, ਜਿੱਥੇ ਵੀ ਤੁਸੀਂ ਹੈਗੇ ਆ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿੱਥੋਂ ਤੁਸੀਂ ਵੀਡੀਓ ਦੇਖਦੇ ਆ। ਤੇ ਨਾਲ ਦੀ ਨਾਲ ਹੁਣ ਜਿਵੇਂ ਆਪਾਂ ਨੂੰ ਪਤਾ ਹੈ, ਪੰਜਾਬ ਦੇ ਵਿੱਚ ਕਾਫੀ ਜਿਹੜਾ ਫਲੱਡ, ਇਹ ਹਾਲਾਤ ਜਿਹੜੇ ਬਹੁਤ ਮਾੜੇ ਹੋ ਚੁੱਕੇ ਆ। ਤੇ ਨਾਲ ਦੀ ਨਾਲ ਤੁਸੀਂ ਇਹ ਵੀ ਦੱਸਿਆ ਕਰੋ ਜਿੱਥੇ ਤੁਸੀਂ ਰਹਿੰਦੇ ਆ ਉੱਥੇ ਦੇ ਹਾਲਾਤ ਹੁਣ ਠੀਕ ਆ ਜਾਂ ਨਹੀਂ, ਤਾਂ ਜੋ ਸਾਨੂੰ ਵੀ ਜਿਹੜੀ ਇਨਫੋਰਮੇਸ਼ਨ ਮਿਲ ਸਕੇ। ਤੇ ਇਸ ਤੋਂ ਬਾਅਦ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਜੀ ਕੁਝ ਆਪਣੇ ਜਿਹੜੇ ਮੇਨ ਇੰਪੋਰਟੈਂਟ ਟੌਪਿਕ ਹੋਣਗੇ। ਤੇ ਨਾਲ ਦੀ ਨਾਲ ਕਾਫੀ ਆਪਣੇ ਵੀਰਾਂ ਭਰਾਵਾਂ ਨੇ ਪਿਛਲੀ ਵੀਡੀਓ ਦੇ ਵਿੱਚ ਕਮੈਂਟ ਕੀਤੇ ਸੀਗੇ ਤੇ ਉਹਨਾਂ ਦੇ ਜਿਹੜੇ ਜਵਾਬ ਦੇਵਾਂਗੇ ਅੱਜ ਦੀ ਇਸ ਵੀਡੀਓ ਦੇ ਵਿੱਚ। ਤੇ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਜੀ ਹਫ਼ਤੇ ਦੇ ਵਿੱਚ ਕਿੰਨੇ ਦਿਨ ਜਿਹੜੇ ਇਹ ਇਟਲੀ ਦੀ ਐਮਬੈਸੀ ਕੰਮ ਕਰਦੀ ਆ। ਤੇ ਇਹ ਜਿਹੜਾ ਡਿਪੈਂਡ ਕਰਦਾ ਹੈਗਾ ਹੈ ਉਸੇ ਹਿਸਾਬ ਦੇ ਨਾਲ ਤੁਹਾਡਾ ਵੀਜ਼ਾ ਲੱਗ ਕੇ ਆਉਂਦਾ, ਕਿਉਂਕਿ ਜਿੰਨੇ ਕੁ ਦਿਨ ਐਮਬੈਸੀ ਨੇ ਕੰਮ ਕਰਨਾ ਉਨਾ ਕੁ ਸਮਾਂ ਕੰਮ ਚੱਲਦਾ, ਫਿਰ ਜਿਹੜਾ ਇਹ ਕੰਮ ਬੰਦ ਹੋ ਜਾਂਦਾ ਆ। ਤੇ ਆਪਾਂ ਤੁਹਾਨੂੰ ਪੂਰੀ ਡਿਟੇਲ ਦੇ ਵਿੱਚ ਦੱਸਾਂਗੇ ਕਿੰਨੇ ਹਫ਼ਤੇ ਦੇ ਵਿੱਚ ਕਿੰਨੇ ਦਿਨ ਜਿਹੜੇ ਇਹ ਐਮਬੈਸੀ ਕੰਮ ਕਰਦੀ ਆ। ਤੇ ਇਸ ਤੋਂ ਬਾਅਦ ਨਾਲ ਦੀ ਨਾਲ ਗੱਲ ਕਰਾਂਗੇ ਕੁਝ ਆਪਣੇ ਵੀਰਾਂ ਦੇ ਜਿਹੜੇ ਉਹ ਪੇਪਰ ਨਿਕਲੇ ਹੈਗੇ ਆ ਜੀ। ਤੇ ਨਾਲ ਦੀ ਨਾਲ ਕਈ ਵੀਰ ਇੱਦਾਂ ਦੇ ਵੀ ਆ ਜਿਨ੍ਹਾਂ ਦੇ ਇਹ ਵੀਜ਼ੇ ਲੱਗ ਕੇ ਆਏ ਆ ਜੁਲਾਈ ਮਹੀਨੇ ਵਾਲੇ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਇਟਲੀ ਵੀਜ਼ਾ ਰਿਫਿਊਜ਼ਲ ਹੋਣ ਦੇ ਕੀ ਕਾਰਨ ਆ, ਉਹ ਵੀ ਆਪਾਂ ਤੁਹਾਨੂੰ ਦੱਸਾਂਗੇ ਐਮਬੈਸੀ ਵਿੱਚ ਜਦੋਂ ਤੁਹਾਡੀ ਫਾਈਲ ਜਮ੍ਹਾਂ ਹੋ ਜਾਂਦੀ ਆ। ਤੇ ਐਮਬੈਸੀ ਵਿੱਚ ਜ਼ਿਆਦਾ ਸਮਾਂ ਲੱਗਣ ਦੇ ਨਾਲ ਤੁਹਾਡਾ ਵੀਜ਼ਾ ਰਿਫਿਊਜ਼ ਹੋ ਸਕਦਾ ਹੈ ਜਾਂ ਨਹੀਂ, ਇਹ ਵੀ ਤੁਹਾਡੇ ਨਾਲ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸ਼ੇਅਰ ਕਰਾਂਗੇ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਭਰਾ ਚੈਨਲ ਤੇ ਨਵੇਂ ਆਏ ਸੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਜੇਕਰ ਤੁਸੀਂ ਇਟਲੀ ਦੇ ਵਿੱਚ ਆਉਂਦੇ ਆ, ਇਟਾਲੀਅਨ ਲੈਂਗੁਏਜ ਤੁਹਾਨੂੰ ਆਉਣੀ ਬਹੁਤ ਜ਼ਰੂਰੀ ਆ। ਤੇ ਇਹਦੇ ਲਈ ਤੁਸੀਂ ਸਾਡਾ YouTube ਤੇ ਇਟਾਲੀਅਨ ਪੰਜਾਬੀ ਛੇ ਸੌ ਨਾਂ ਤੋਂ ਜਿਹੜਾ ਚੈਨਲ ਆ ਉਹਨੂੰ ਸਬਸਕ੍ਰਾਈਬ ਕਰਕੇ ਉੱਥੋਂ ਇਟਾਲੀਅਨ ਲੈਂਗੁਏਜ ਪੰਜਾਬੀ, ਹਿੰਦੀ, ਉਰਦੂ ਤੇ ਨਾਲ ਦੀ ਨਾਲ ਇੰਗਲਿਸ਼ ਦੇ ਵਿੱਚ ਸਿੱਖ ਸਕਦੇ ਆ। ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਤੇ ਹੁਣ ਆਪਾਂ ਚੱਲਦੇ ਹਾਂ ਆਪਣੇ ਟੌਪਿਕ ਵੱਲ। ਤੇ ਇੱਥੇ ਆਪਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਹਫ਼ਤੇ ਦੇ ਵਿੱਚ ਕਿੰਨੇ ਦਿਨ ਜਿਹੜੀ ਇਹ ਐਮਬੈਸੀ ਕੰਮ ਕਰਦੀ ਆ। ਆਪਣੀ ਇੱਥੇ ਆਪਾਂ ਨਿਊ ਦਿੱਲੀ ਦੀ ਜਿਹੜੀ ਐਮਬੈਸੀ ਆ, ਜਿਹੜੀ ਕਿ ਚਨਕਿਆਪੁਰੀ ਵਿੱਚ ਆ, ਤੇ ਉਹਦੇ ਬਾਰੇ ਆਪਾਂ ਗੱਲ ਕਰਾਂਗੇ, ਕਿਉਂਕਿ ਕਾਫੀ ਆਪਣੇ ਵੀਰ ਭਰਾ ਜਿਹੜੇ ਆਪਾਂ ਨੂੰ ਪੰਜਾਬ ਤੋਂ ਦੇਖਦੇ ਆ, ਤੇ ਉਹਨਾਂ ਦੀ ਆਪਾਂ ਗੱਲ ਕਰਾਂਗੇ ਨਿਊ ਦਿੱਲੀ ਵਾਲੀ ਜਿਹੜੀ ਆਪਣੀ ਐਮਬੈਸੀ ਆ ਉਹਦੀ। ਤੇ ਇੱਥੇ ਆਪਾਂ ਤੁਹਾਨੂੰ ਦੱਸ ਦਿੰਦੇ ਆ ਕਿ ਜਿਹੜੀ ਨਿਊ ਦਿੱਲੀ ਵਾਲੀ ਐਮਬੈਸੀ ਆ ਤੇ ਸੋਮਵਾਰ ਤੋਂ ਲੈ ਕੇ ਵੀਰਵਾਰ ਤੱਕ ਜਿਹੜੀ ਕੰਮ ਕਰਦੀ ਆ। ਤੇ ਸੋਮਵਾਰ ਨੂੰ ਠੀਕ ਨੌ ਵਜੇ ਇਹ ਜਿਹੜੀ ਆ ਓਪਨ ਹੁੰਦੀ, ਉਸ ਤੋਂ ਬਾਅਦ ਇੱਕ ਵਜੇ ਫਿਰ ਬੰਦ ਹੋ ਜਾਂਦੀ ਆ। ਤੇ ਇੱਕ ਜਿਹੜਾ ਘੰਟਾ ਆ ਉਹ ਜਿਹੜਾ ਰੈਸਟ ਟਾਈਮ ਆ, ਉਸ ਤੋਂ ਬਾਅਦ ਦੋ ਵਜੇ ਓਪਨ ਹੋ ਕੇ ਛੇ ਵਜੇ ਜਿਹੜੀ ਇਹ ਐਮਬੈਸੀ ਕਲੋਜ਼ ਹੋ ਜਾਂਦੀ ਆ। ਤੇ ਸੋਮਵਾਰ ਤੋਂ ਲੈ ਕੇ ਵੀਰਵਾਰ ਤੱਕ ਇਹੀ ਪ੍ਰੋਸੈਸ ਜਿਹੜਾ ਚੱਲਦਾ ਆ। ਤੇ ਉਸ ਤੋਂ ਬਾਅਦ ਆ ਜਾਂਦਾ ਹੈਗਾ ਜੀ ਸ਼ੁੱਕਰਵਾਰ। ਤੇ ਸ਼ੁੱਕਰਵਾਰ ਨੂੰ ਠੀਕ ਨੌ ਵਜੇ ਸਵੇਰ ਨੂੰ ਐਮਬੈਸੀ ਓਪਨ ਹੁੰਦੀ ਆ ਤੇ ਉਸ ਤੋਂ ਬਾਅਦ ਇੱਕ ਵਜੇ ਤੱਕ ਇਹ ਓਪਨ ਰਹਿੰਦੀ ਆ ਤੇ ਉਸ ਤੋਂ ਬਾਅਦ ਕਲੋਜ਼ ਹੋ ਜਾਂਦੀ ਆ। ਤੇ ਸ਼ਨੀਵਾਰ ਤੇ ਐਤਵਾਰ ਦੀ ਇੱਥੇ ਛੁੱਟੀ ਹੁੰਦੀ ਆ।
ਤੇ ਹੁਣ ਤੁਸੀਂ ਆਪ ਵੀ ਹਿਸਾਬ ਲਾ ਸਕਦੇ ਆ ਕਿੰਨਾ ਕੁ ਪ੍ਰੋਸੈਸ ਜਿਹੜਾ ਇਹ ਫਾਸਟ ਚੱਲਣਾ ਤੁਹਾਡੇ ਵੀਜ਼ੇ ਦਾ, ਤਾਂ ਹੀ ਜਿਹੜਾ ਕਾਫੀ ਸਮਾਂ ਜਿਹੜਾ ਉਹ ਲੱਗ ਜਾਂਦਾ ਆ। ਤੇ ਬਾਕੀ ਵੇਟ ਕਰੋ, ਜਿਹੜੇ ਵੀ ਵੀਰਾਂ ਭਰਾਵਾਂ ਨੇ ਫਾਈਲ ਜਮ੍ਹਾਂ ਕਰਾਈ ਉਹ ਵੀਜ਼ੇ ਜਿਹੜੇ ਹੁਣ ਲੱਗ ਕੇ ਆ ਰਹੇ ਆ। ਤੇ ਨਿਊ ਦਿੱਲੀ ਤੋਂ ਬਾਅਦ ਜੇ ਬਾਕੀ ਅੰਬੈਸੀਆਂ ਦੀ ਗੱਲ ਕਰ ਲਈਏ, ਉੱਥੇ ਵੀ ਹਾਲ ਲਗਭਗ ਇਹੋ ਹੀ ਆ, ਪਰ ਅੰਬੈਸੀਆਂ ਬਾਕੀਆਂ ਦੇ ਵਿੱਚ ਤਾਂ ਕਰਕੇ ਵੀਜ਼ਾ ਛੇਤੀ ਲੱਗ ਜਾਂਦਾ ਕਿਉਂਕਿ ਉੱਥੇ ਜ਼ਿਆਦਾ ਇੰਨੇ ਜਿਹੜੇ ਪੇਪਰ ਉਹ ਨਹੀਂ ਭਰੇ ਜਾਂਦੇ ਤੇ ਆਪਣੇ ਪੰਜਾਬ ਦੇ ਵਿੱਚ ਕਾਫੀ ਜ਼ਿਆਦਾ ਪੇਪਰ ਭਰੇ ਜਾਂਦੇ। ਇਸ ਕਰਕੇ ਨਿਊ ਦਿੱਲੀ ਵਾਲੀ ਜਿਹੜੀ ਅੰਬੈਸੀ ਆ, ਇਹਦੇ ਵਿੱਚ ਕਾਫੀ ਜਿਹੜਾ ਰਸ਼ ਹੋ ਜਾਂਦਾ ਆ। ਤੇ ਇੱਥੇ ਜਿਹੜੀ ਬੰਗਲੌਰ ਵਾਲੀ ਜਿਹੜੀ ਅੰਬੈਸੀ ਆ, ਉੱਥੇ ਵੀ ਇਹੀ ਲਗਭਗ ਹਾਲ ਆ, ਕਲਕੱਤੇ ਵਾਲੀ ਵੀ, ਤੇ ਨਾਲ ਦੀ ਨਾਲ ਮੁੰਬਈ ਦੇ ਵਿੱਚ ਅੰਬੈਸੀ ਆ, ਉਹ ਵੀ ਇਹੀ ਸਮੇਂ ਦੇ ਉੱਤੇ ਖੁੱਲ੍ਹਦੀ ਆ। ਤੇ ਉੱਥੇ ਰਸ਼ ਥੋੜ੍ਹਾ ਘੱਟ ਹੁੰਦਾ ਕਿਉਂਕਿ ਉੱਥੇ ਦੇ ਲੋਕ ਜਿਹੜੇ ਉਹ ਬਾਹਰ ਘੱਟ ਆਉਂਦੇ, ਇਟਲੀ ਵਗੈਰਾ ਦੇ ਵਿੱਚ ਘੱਟ ਆਉਂਦੇ ਆ, ਤੇ ਆਪਣੇ ਪੰਜਾਬ ਵਾਲੇ ਜਿਹੜੇ ਆ ਉਹ ਕਾਫੀ ਆਉਂਦੇ ਹੈਗੇ ਆ, ਇਸ ਕਰਕੇ ਰਸ਼ ਥੋੜ੍ਹਾ ਜਿਹਾ ਜ਼ਿਆਦਾ ਹੁੰਦਾ ਆ। ਤੇ ਇਸ ਤੋਂ ਬਾਅਦ ਆਪਾਂ ਹੁਣ ਤੁਹਾਡੇ ਨਾਲ ਸ਼ੇਅਰ ਕਰਾਂਗੇ ਜਿਹੜੇ ਆਪਣੇ ਵੀਰਾਂ ਦੇ ਵੀਜ਼ੇ ਲੱਗੇ ਆ ਇਕੱਤੀ ਜੁਲਾਈ ਨੂੰ, ਪੱਚੀ ਜੁਲਾਈ ਨੂੰ, ਤੇ ਹੋਰ ਵੀ ਕਾਫੀ ਜਿਹੜੇ ਵੀਰ ਆ ਉਹਨਾਂ ਦੇ ਵੀਜ਼ੇ ਲੱਗੇ ਆ, ਜਿਵੇਂ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਆ। ਤੇ ਜਿਹੜੇ ਆ ਵੀਜ਼ੇ ਉਹ ਜੁਲਾਈ ਮਹੀਨੇ ਦੇ ਲਗਭਗ ਉਹ ਲੱਗ ਕੇ ਆ ਰਹੇ ਆ। ਤੇ ਜਿਹੜੇ ਆਪਣੇ ਵੀਰ ਭਰਾ ਜੂਨ ਮਹੀਨੇ ਵਾਲੇ ਆ, ਜੇਕਰ ਤੁਹਾਡੇ ਵੀਜ਼ੇ ਹਜੇ ਤੱਕ ਨਹੀਂ ਲੱਗੇ ਤਾਂ ਸਤੰਬਰ ਮਹੀਨੇ ਦੀ ਤੁਸੀਂ ਵੇਟ ਕਰੋ। ਜੇਕਰ ਸਤੰਬਰ ਮਹੀਨੇ ਦੇ ਵਿੱਚ ਤੁਹਾਡੇ ਵੀਜ਼ੇ ਨਹੀਂ ਲੱਗਦੇ ਤਾਂ ਅਗਲੇ ਮਹੀਨੇ ਅਕਤੂਬਰ ਦੇ ਵਿੱਚ ਜਾ ਕੇ ਤੁਸੀਂ ਅੰਬੈਸੀ ਵਾਲਿਆਂ ਨਾਲ ਗੱਲਬਾਤ ਕਰੋ। ਤੇ ਜੁਲਾਈ ਵਾਲਿਆਂ ਦੇ ਜਿਹੜੇ ਉਹ ਵੀਜ਼ੇ ਲੱਗ ਰਹੇ ਆ, ਤੇ ਜੇਕਰ ਕਿਸੇ ਵੀਰ ਭਰਾ ਦਾ ਹੋਰ ਵੀ ਵੀਜ਼ਾ ਲੱਗਦਾ ਤਾਂ ਤੁਸੀਂ ਸਾਡੇ ਨਾਲ ਸ਼ੇਅਰ ਕਰ ਸਕਦੇ ਆ। ਤੇ ਇੱਥੇ ਇੱਕ ਵੀਰ ਦਾ ਇਕੱਤੀ ਜੁਲਾਈ ਨੂੰ ਜਿਹੜੀ ਉਹ ਫਾਈਲ ਜਮ੍ਹਾਂ ਹੋਈ ਸੀ, ਛੇ ਸਤੰਬਰ ਨੂੰ ਉਹਨਾਂ ਦਾ ਜਿਹੜਾ ਉਹ ਵੀਜ਼ਾ ਲੱਗ ਕੇ ਆਇਆ। ਤੇ ਇੱਕ ਵੀਰ ਜਿਹਦਾ ਨਾਂ ਜਸਵਿੰਦਰ ਸਿੰਘ, ਇਕੱਤੀ ਜੁਲਾਈ ਦੀ ਅਪੁਆਇੰਟਮੈਂਟ ਸੀਗੀ ਤੇ ਪੰਜ ਸਤੰਬਰ ਨੂੰ ਜਿਹੜਾ ਇਹਨਾਂ ਦਾ ਵੀਜ਼ਾ ਲੱਗ ਕੇ ਆਇਆ। ਤੇ ਉਸ ਤੋਂ ਬਾਅਦ ਇਹ ਜਿਹੜਾ ਬਿਕਰਮਜੀਤ ਸਿੰਘ ਵੀਰ ਆ, ਇਹਦੀ ਜਿਹੜੀ ਆ ਪੱਚੀ ਕੁ ਜੁਲਾਈ ਦੇ ਕਰੀਬ ਇਹਨਾਂ ਦੀ ਫਾਈਲ ਜਮ੍ਹਾਂ ਹੋਈ ਸੀਗੀ ਤੇ ਉਨੱਤੀ ਅਠਾਈ ਅਗਸਤ ਨੂੰ ਇਹਨਾਂ ਦਾ ਜਿਹੜਾ ਉਹ ਵੀਜ਼ਾ ਲੱਗ ਕੇ ਆ ਚੁੱਕਾ ਸੀਗਾ। ਤੇ ਅਗਲਾ ਵੀਰ ਜਿਹੜਾ ਮਾਨ, ਇਹਨਾਂ ਦੀ ਇਕੱਤੀ ਜੁਲਾਈ ਨੂੰ ਜਿਹੜੀ ਸਬਮਿਟ ਹੋਈ ਸੀਗੀ ਫਾਈਲ ਦਿੱਲੀ ਦੇ ਵਿੱਚ, ਤੇ ਪੰਜ ਸਤੰਬਰ ਨੂੰ ਜਿਹੜਾ ਜਿਹੜਾ ਵੀਜ਼ਾ ਦਾ ਡਿਸਪੈਚ ਦਾ ਮੈਸੇਜ ਉਹ ਆ ਚੁੱਕਾ ਆ। ਤੇ ਇਹਨਾਂ ਦੇ ਜਿਹੜੇ ਉਹ ਸਾਲ ਵਾਲੇ ਪੇਪਰ ਸੀਗੇ। ਤੇ ਜੇਕਰ ਕਿਸੇ ਹੋਰ ਵੀ ਵੀਰ ਭਰਾ ਦਾ ਵੀਜ਼ਾ ਲੱਗਦਾ ਤਾਂ ਤੁਸੀਂ ਸਾਡੇ ਨਾਲ ਜ਼ਰੂਰ ਸ਼ੇਅਰ ਕਰਿਆ ਕਰੋ। ਤੇ ਜੇਕਰ ਕਿਸੇ ਵੀਰ ਦੇ ਪੇਪਰ ਨਿਕਲਦੇ ਆ, ਤੁਸੀਂ ਵੀ ਸਾਡੇ ਨਾਲ ਸ਼ੇਅਰ ਕਰ ਸਕਦੇ ਆ। ਤੇ ਜਿਵੇਂ ਹੁਣ ਤੁਹਾਨੂੰ ਦੱਸਿਆ ਸੀਗਾ ਕਿ ਵੀਜ਼ੇ ਲੱਗਣੇ ਜਿਹੜੇ ਉਹ ਵੀ ਤੇਜ਼ ਹੋ ਚੁੱਕੇ ਆ ਤੇ ਨਾਲ ਦੀ ਨਾਲ ਪੇਪਰ ਨਿਕਲਣੇ ਵੀ ਜਿਹੜੇ ਉਹ ਤੇਜ਼ ਹੋ ਚੁੱਕੇ ਆ। ਤੇ ਕਾਫੀ ਆਪਣੇ ਵੀਰ ਆ ਜਿਨ੍ਹਾਂ ਦੇ ਨਾਪੋਲੀ ਤੋਂ, ਰੋਮਾ ਤੋਂ, ਨਾਲ ਦੀ ਨਾਲ ਕਸੇਰਤੇ ਦੇ ਵਿੱਚੋਂ ਵੀ ਜਿਹੜੇ ਉਹਨਾਂ ਦੇ ਪੇਪਰ ਨਿਕਲੇ ਆ। ਤੇ ਨਾਲ ਦੀ ਨਾਲ ਹੋਰ ਵੀ ਕਾਫੀ ਜਿਹੜੇ ਜ਼ਿਲ੍ਹੇ ਆ ਜਿਨ੍ਹਾਂ ਦੇ ਵਿੱਚੋਂ ਬਹੁਤ ਸਾਰੇ ਵੀਰ ਆ ਜਿਨ੍ਹਾਂ ਨੇ ਪੇਪਰ ਭਰਾਏ ਸੀਗੇ ਤੇ ਜਿਹੜੇ ਵੇਟਿੰਗ ਦੇ ਵਿੱਚ ਚੱਲ ਰਹੇ ਸੀਗੇ, ਤੇ ਉਹਨਾਂ ਦੇ ਵੀ ਜਿਹੜੇ ਹੁਣ ਵੀਜ਼ੇ ਲੱਗ ਕੇ ਆਣੇ ਸ਼ੁਰੂ ਹੋ ਚੁੱਕੇ ਆ। ਜੇ ਫਿਰ ਜਿਨ੍ਹਾਂ ਦੇ ਵੀਜ਼ੇ ਨਹੀਂ ਵੀ ਲੱਗ ਰਹੇ, ਉਹਨਾਂ ਦੇ ਮਾਲਕਾਂ ਨੂੰ ਈਮੇਲਾਂ ਜਾਣੀਆਂ ਸ਼ੁਰੂ ਹੋ ਚੁੱਕੀਆਂ ਕਿ ਕਿਹੜੇ ਪੇਪਰ ਘੱਟ ਆ, ਉਹ ਤੁਸੀਂ ਜਮ੍ਹਾਂ ਕਰਾਓ। ਤੇ ਜਦੋਂ ਪੇਪਰ ਜਮ੍ਹਾਂ ਕਰਾ ਦਿੰਦੇ ਆ, ਉਸ ਤੋਂ ਬਾਅਦ ਤੁਹਾਡੇ ਜਿਹੜੇ ਇਹ ਵੀਜ਼ੇ ਜਲਦੀ ਲੱਗ ਜਾਂਦੇ ਆ।
ਤੇ ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ, ਇਟਲੀ ਵੀਜ਼ਾ ਜਿਹੜਾ ਇਹ ਤੁਹਾਡਾ ਰਿਫਿਊਜ਼ ਕਿਉਂ ਹੁੰਦਾ ਹੈ। ਕਾਫੀ ਆਪਣੇ ਵੀਰਾਂ ਭਰਾਵਾਂ ਦਾ ਇਹ ਵੀ ਕਾਫੀ ਕਮੈਂਟ ਤੇ ਮੈਸੇਜ ਆਉਂਦੇ ਹੈਗੇ ਆ ਕਿ ਸਾਡਾ ਜਿਹੜਾ ਵੀਜ਼ਾ ਇਹ ਰਿਫਿਊਜ਼ਲ ਲਾ ਦਿੱਤੀ ਹੈ ਸਾਡੀ ਵੀਜ਼ੇ ਦੇ ਉੱਤੇ ਐਮਬੈਸੀ ਨੇ, ਤੇ ਕਿਉਂ ਇਹ ਰਿਫਿਊਜ਼ਲ ਲੱਗਦੀ ਹੈ, ਤੁਹਾਡੇ ਨਾਲ ਆਪਾਂ ਸ਼ੇਅਰ ਕਰਾਂਗੇ। ਤੇ ਨਾਲ ਦੀ ਨਾਲ ਇਹ ਵੀ ਗੱਲ ਕਰਾਂਗੇ ਕਿ ਜੇਕਰ ਜ਼ਿਆਦਾ ਸਮਾਂ ਲੱਗ ਜਾਂਦਾ ਹੈ, ਵੀਜ਼ਾ ਤੁਹਾਡਾ ਨਹੀਂ ਆਉਂਦਾ, ਤੇ ਤੁਹਾਡੀ ਫਾਈਲ ਇਹ ਰਿਫਿਊਜ਼ ਹੋਣ ਦੇ ਕਿੰਨੇ ਕੁ ਚਾਂਸ ਹੈ, ਤੁਹਾਡੀ ਫਾਈਲ ਜਿਹੜੀ ਰਿਫਿਊਜ਼ ਹੋ ਸਕਦੀ ਹੈ ਜਾਂ ਨਹੀਂ। ਤੇ ਪਹਿਲਾਂ ਤਾਂ ਇੱਥੇ ਆਪਾਂ ਤੁਹਾਨੂੰ ਜਿਹੜਾ ਇਹ ਕਲੀਅਰ ਕਰ ਦਿੰਦੇ ਹਾਂ ਕਿ ਜੇਕਰ ਤੁਹਾਡੀ ਫਾਈਲ ਜਮ੍ਹਾਂ ਹੋਈ ਨੂੰ ਲਗਭਗ ਕਾਫੀ ਸਮਾਂ ਹੋ ਚੁੱਕਾ, ਹਜੇ ਤੱਕ ਤੁਹਾਡਾ ਵੀਜ਼ਾ ਨਹੀਂ ਆ ਰਿਹਾ, ਅੰਡਰ ਪ੍ਰੋਸੈਸ ਜਿਹੜਾ ਉੱਥੇ ਲਿਖਿਆ ਆ ਰਿਹਾ ਆ, ਤੇ ਇਹਦੇ ਵਿੱਚ ਇਹ ਨਹੀਂ ਹੁੰਦਾ ਕਿ ਤੁਹਾਡਾ ਜਿਹੜਾ ਵੀਜ਼ਾ ਉਹ ਰਿਫਿਊਜ਼ ਹੋ ਜਾਊਗਾ, ਕਿਉਂਕਿ ਐਮਬੈਸੀ ਦੇ ਵਿੱਚ ਜਿੰਨਾ ਰਸ਼ ਹੁੰਦਾ, ਕਿਉਂਕਿ ਜਿਵੇਂ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਪੰਜਾਬ ਦੇ ਵਿੱਚੋਂ ਨਿਊ ਦਿੱਲੀ ਦੀ ਐਮਬੈਸੀ ਦੇ ਉੱਤੇ ਕਾਫੀ ਜਿਹੜਾ ਵਰਕਲੋਡ ਹੁੰਦਾ ਆ, ਤੇ ਨਾਲ ਦੀ ਨਾਲ ਛੁੱਟੀਆਂ ਚੱਲ ਰਹੀਆਂ ਹੁੰਦੀਆਂ ਵਿੱਚੇ ਗਰਮੀਆਂ ਦੇ ਕਰਕੇ ਤੁਹਾਨੂੰ ਪਤਾ ਹੈ ਕਿ ਟੂਰਿਜ਼ਮ ਜਿਹੜਾ ਉਹ ਵੀ ਕਾਫੀ ਵੱਧ ਜਾਂਦਾ ਆ, ਤੇ ਟੂਰਿਸਟ ਜਦੋਂ ਆਉਂਦੇ ਹੈਗੇ ਉਹਨਾਂ ਦੇ ਕਰਕੇ ਵੀ ਜਿਹੜਾ ਐਮਬੈਸੀ ਦੇ ਉੱਤੇ ਥੋੜ੍ਹਾ ਵਰਕਲੋਡ ਹੋਰ ਪੈ ਜਾਂਦਾ ਆ। ਤੇ ਹੁਣ ਜਿਹੜੇ ਵੀਜ਼ੇ ਲੱਗਣੇ ਸ਼ੁਰੂ ਹੋ ਚੁੱਕੇ ਆ, ਤੇ ਬਾਕੀ ਵੇਟ ਕਰੋ ਸਾਰੇ ਵੀਰ ਭਰਾ। ਤੇ ਜੇਕਰ ਜ਼ਿਆਦਾ ਸਮਾਂ ਲੱਗਦਾ, ਇਹਦੇ ਵਿੱਚ ਇਹ ਨਹੀਂ ਹੁੰਦਾ ਕਿ ਤੁਹਾਡਾ ਵੀਜ਼ਾ ਰਿਫਿਊਜ਼ ਹੋਊਗਾ, ਥੋੜ੍ਹਾ ਜਿਹਾ ਪ੍ਰੋਸੈਸਿੰਗ ਨੂੰ ਲੰਬਾ ਸਮਾਂ ਚੱਲ ਜਾਂਦਾ ਹੈ। ਤੇ ਜੇਕਰ ਤੁਹਾਡੇ ਡਾਕੂਮੈਂਟ ਸਾਰੇ ਸਹੀ ਆ, ਫਿਰ ਥੋੜ੍ਹਾ ਜਿਹਾ ਇਹ ਪ੍ਰੋਸੈਸ ਫਾਸਟ ਹੋ ਜਾਂਦਾ ਆ। ਜੇਕਰ ਡਾਕੂਮੈਂਟਾਂ ਦੇ ਵਿੱਚ ਕੋਈ ਪ੍ਰੋਬਲਮ ਆ, ਤਾਂ ਵੀ ਜਿਹੜੀ ਇਹ ਵੀਜ਼ਾ ਤੁਹਾਡਾ ਡਿਲੇ ਕਰਦੀ ਆ ਐਮਬੈਸੀ। ਤੇ ਇਸ ਕਰਕੇ ਤੁਸੀਂ ਪਹਿਲੇ ਧਿਆਨ ਰੱਖਿਆ ਕਰੋ, ਆਪਣੀ ਫਾਈਲ ਜਿਹੜੀ ਪੂਰੀ ਰੈਡੀ ਰੱਖਿਆ ਕਰੋ, ਨਾਲ ਦੀ ਨਾਲ ਸਾਰੇ ਡਾਕੂਮੈਂਟ ਵੀ ਸਹੀ ਰੱਖਿਆ ਕਰੋ, ਕੋਈ ਸਪੈਲਿੰਗ ਮਿਸਟੇਕ ਨਹੀਂ, ਸਾਰਾ ਆਪਣਾ ਜਿਹੜਾ ਇਹ ਓਕੇ ਕਰਕੇ ਰੱਖਿਆ ਕਰੋ ਪ੍ਰੋਸੈਸ। ਤੇ ਆਪਾਂ ਤੁਹਾਨੂੰ ਮੇਨ ਚੀਜ਼ਾਂ ਦੱਸ ਦਿੰਦੇ ਹਾਂ, ਮੇਨ ਟੌਪਿਕ ਦੱਸ ਦਿੰਦੇ ਹਾਂ ਕਿਹਨਾਂ ਕਰਕੇ ਜਿਹੜੀ ਇਹ ਤੁਹਾਡੀ ਫਾਈਲ ਐਮਬੈਸੀ ਦੇ ਵਿੱਚ ਉਹ ਰਿਫਿਊਜ਼ ਹੁੰਦੀ ਆ। ਜ਼ਿਆਦਾਤਰ ਜਿਹੜੇ ਕਾਰਨ ਉਹ ਇਹੀ ਹੁੰਦੇ ਆ ਆਪਾਂ ਜਿਹੜੇ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ। ਤੇ ਸਭ ਤੋਂ ਪਹਿਲਾ ਕਾਰਨ ਹੈਗਾ ਜੀ ਤੁਹਾਡਾ ਨੂਲਾ ਉਸਤਾ ਓਰੀਜਨਲ ਨਾ ਹੋਣਾ। ਤੇ ਜੇਕਰ ਤੁਹਾਡਾ ਨੂਲਾ ਉਸਤਾ ਫੇਕ ਆ, ਤਾਂ ਤੁਹਾਡਾ ਨੂਲਾ ਉਸਤਾ ਜਿਹੜਾ ਉਹ ਸਿਸਟਮ ਦੇ ਵਿੱਚ ਨਹੀਂ ਲੱਭੂਗਾ, ਤੇ ਉਹਦੇ ਨਾਲ ਤੁਹਾਡਾ ਜਿਹੜਾ ਆ ਵੀਜ਼ਾ ਵੀ ਰਿਜੈਕਟ ਹੋ ਸਕਦਾ ਆ। ਤੇ ਉਸ ਤੋਂ ਬਾਅਦ ਕਈ ਆਪਣੇ ਵੀਰ ਭਰਾ ਐਕਸਪੀਰੀਅੰਸ ਲੈਟਰ ਜਿਹੜਾ ਉਹ ਆਪਣਾ ਗਲਤ ਉੱਥੇ ਲਾ ਦਿੰਦੇ ਆ। ਜਿਵੇਂ ਕਿ ਤੁਹਾਡੇ ਪੇਪਰ ਭਰੇ ਗਏ ਹੈਗੇ ਜੀ ਖੇਤੀਬਾੜੀ ਵਾਲੇ ਸੈਕਟਰ ਦੇ ਵਿੱਚ, ਤੇ ਤੁਸੀਂ ਆਪਣਾ ਇਲੈਕਟ੍ਰੀਸ਼ਨ ਦਾ ਜਿਹੜਾ ਉਹ ਐਕਸਪੀਰੀਅੰਸ ਲਾ ਦਿੰਦੇ ਆ ਜਾਂ ਕਿਸੇ ਹੋਰ ਕੰਮ ਦਾ ਐਕਸਪੀਰੀਅੰਸ ਲਾ ਦਿੰਦੇ ਆ, ਤੇ ਇਸ ਹਾਲਾਤ ਦੇ ਵਿੱਚ ਵੀ ਤੁਹਾਡਾ ਜਿਹੜਾ ਇਹ ਵੀਜ਼ਾ ਰਿਜੈਕਟ ਕਰ ਸਕਦੀ ਆ ਐਮਬੈਸੀ। ਤੇ ਉਸ ਤੋਂ ਬਾਅਦ ਪਾਸਪੋਰਟ ਤੇ ਨੂਲੇ ਉਸਤੇ ਦੇ ਵਿੱਚ ਮਿਸਮੈਚ ਹੋਣਾ, ਮਤਲਬ ਕਿ ਉਹਦੇ ਉੱਤੇ ਜਿਹੜੀ ਤੁਹਾਡੇ ਨੇਮ ਆ, ਤੁਹਾਡਾ ਕੋਈ ਹੋਰ ਵੀ ਜਿਹੜੇ ਤੁਹਾਡੇ ਬਾਕੀ ਡਿਟੇਲ ਆ, ਤੇ ਉਹ ਨੂਲੇ ਉਸਤੇ ਦੇ ਨਾਲ ਨਾ ਮੈਚ ਹੋਣੀ, ਇਸ ਹਾਲਾਤ ਦੇ ਵਿੱਚ ਵੀ ਤੁਹਾਡਾ ਜਿਹੜਾ ਇਹ ਵੀਜ਼ਾ ਰਿਜੈਕਟ ਕਰ ਸਕਦੀ ਆ ਐਮਬੈਸੀ। ਤੇ ਉਸ ਤੋਂ ਬਾਅਦ ਅਗਲਾ ਕਾਰਨ ਆ ਜਾਂਦਾ ਹੈਗਾ ਜੀ EMPLOYER, ਮਤਲਬ ਕਿ ਜਿਹੜੇ ਤੁਹਾਡੇ ਮਾਲਕ ਨੇ ਤੁਹਾਡੇ ਪੇਪਰ ਭਰੇ ਹੋ ਆ, ਜੇਕਰ ਉਹ ਤੁਹਾਡੀ ਮੇਲ ਜਿਹੜੀ ਕਨਫਰਮੇਸ਼ਨ ਮੇਲ ਹੁੰਦੀ ਆ ਜਿਹੜੀ ਐਮਬੈਸੀ ਭੇਜਦੀ ਆ, ਤੇ ਜੇਕਰ ਉਹ ਐਕਸੈਪਟ ਨਹੀਂ ਕਰਦਾ, ਤੇ ਉਹਦੇ ਹਾਲਾਤ ਦੇ ਵਿੱਚ ਵੀ ਤੁਹਾਡਾ ਜਿਹੜਾ ਇਹ ਵੀਜ਼ਾ ਰਿਜੈਕਟ ਕਰ ਦਿੰਦੀ ਆ ਐਮਬੈਸੀ।
ਤੇ ਉਸ ਤੋਂ ਬਾਅਦ ਅਗਲਾ ਇਹ ਪ੍ਰੋਬਲਮ ਆ ਜਾਂਦੀ ਹੈਗੀ ਆ ਜੀ ਡਾਕੂਮੈਂਟਸ ਦੇ ਵਿੱਚ ਪ੍ਰੋਬਲਮ, ਜਿਵੇਂ ਕਿ ਤੁਹਾਡੇ ਕੰਮ ਦੇ ਕੰਟਰੈਕਟ ਦੇ ਵਿੱਚ ਜਾਂ ਫਿਰ ਤੁਹਾਡਾ EMPLOYER ਜਿਹੜਾ ਤੇ ਉਹਦੇ ਕੰਮ ਦੇ ਕੰਟਰੈਕਟ ਤੇ ਨਾਲ ਦੀ ਨਾਲ ਹੋਰ ਵੀ ਜਿਹੜੇ ਡਾਕੂਮੈਂਟ ਆ, ਜੇਕਰ ਉਹਨਾਂ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਆ ਤੇ ਜਿਹੜੀ ਤੁਹਾਡੀ ਫਾਈਲ ਆ, ਵੀਜ਼ਾ ਤੁਹਾਡਾ ਰਿਜੈਕਟ ਕਰ ਦਿੱਤਾ ਜਾਂਦਾ ਆ। ਕਿਉਂਕਿ ਜਦੋਂ ਤੁਸੀਂ ਆਪਣੀ ਫਾਈਲ ਜਮ੍ਹਾਂ ਕਰਾ ਦਿੰਦੇ, ਉਸ ਤੋਂ ਬਾਅਦ ਇਟਲੀ ਅੰਬੈਸੀ ਤੇ ਕਸਤੂਰਾ ਇਟਲੀ ਦੇ ਵਿੱਚ ਇਹ ਦੋਨੇ ਜਿਹੜੇ ਆ ਆਪਣੇ ਜਿਹੜੀ ਆ ਡਾਟਾ ਜਿਹੜਾ ਉਹ ਮੈਚ ਕਰਦੇ ਆ, ਤੇ ਜਦੋਂ ਇਹ ਡਾਟਾ ਬਿਲਕੁਲ ਇੱਕੋ ਜਿਹਾ ਹੁੰਦਾ, ਉਸ ਤੋਂ ਬਾਅਦ ਤੁਹਾਡਾ ਵੀਜ਼ਾ ਲੱਗਦਾ ਆ। ਤੇ ਕਈ ਆਪਣੇ ਵੀਰ ਇਹ ਵੀ ਕਹਿੰਦੇ ਹੈਗੇ ਆ ਕਿ ਸਾਡੀ ਜਿਹੜੀ ਉਹ ਮੇਲ ਐਕਸੈਪਟ ਕਰ ਲਈ ਸੀਗੀ, ਪਰ ਉਸ ਤੋਂ ਬਾਅਦ ਫਿਰ ਸਾਡੀ ਜਿਹੜੀ ਉਹ ਰਿਫਿਊਜ਼ਲ ਲੱਗ ਗਈ ਆ। ਤੇ ਮੇਲ ਐਕਸੈਪਟ ਕਰ ਲੈਣਾ ਤੇ ਉਸ ਤੋਂ ਬਾਅਦ ਤੁਹਾਡੇ ਡਾਕੂਮੈਂਟਾਂ ਦੀ ਫਿਰ ਜਾਂਚ ਕੀਤੀ ਜਾਂਦੀ ਐਮਬੈਸੀ ਵੱਲੋਂ, ਤੇ ਐਮਬੈਸੀ ਤੇ ਇਟਲੀ ਕਸਤੂਰਾ ਜਿਹੜਾ ਮਿਲ ਕੇ ਇਹ ਡਿਸੀਜਨ ਲੈਂਦੇ ਕਿ ਤੁਹਾਨੂੰ ਵੀਜ਼ਾ ਜਿਹੜਾ ਉਹ ਦੇਣਾ ਹੈ ਜਾਂ ਨਹੀਂ। ਤੇ ਉਸ ਤੋਂ ਬਾਅਦ ਜਦੋਂ ਤੁਹਾਡਾ ਵੀਜ਼ਾ ਇਹ ਅਪਰੂਵਲ ਹੋ ਜਾਂਦਾ, ਉਸ ਤੋਂ ਬਾਅਦ ਤੁਹਾਨੂੰ ਆਉਂਦਾ ਹੈਗਾ ਜੀ ਡਿਸਪੈਚ ਦਾ ਮੈਸੇਜ। ਡਿਸਪੈਚ ਦੇ ਮੈਸੇਜ ਆਉਣ ਤੋਂ ਬਾਅਦ ਤੁਹਾਨੂੰ ਦੋ ਤਿੰਨ ਦਿਨ ਦੇ ਵਿੱਚ ਵਿੱਚ ਜਿਹੜਾ ਇਹ ਤੁਹਾਡਾ ਪਾਸਪੋਰਟ ਜਿਹੜਾ ਕੁਰੀਅਰ ਦੇ ਥਰੂ ਮਿਲ ਜਾਂਦਾ ਹੈ ਵੀਜ਼ਾ ਸਟੈਂਪ ਲੱਗ ਕੇ। ਤੇ ਉਸ ਤੋਂ ਬਾਅਦ ਜੇਕਰ ਤੁਹਾਡਾ ਨੂਲਾ ਓਸਤਾ ਐਕਸਪਾਇਰ ਹੋ ਜਾਂਦਾ ਆ, ਤੇ ਉਹਦੇ ਹਾਲਾਤ ਦੇ ਵਿੱਚ ਵੀ ਤੁਹਾਡਾ ਜਿਹੜਾ ਇਹ ਵੀਜ਼ਾ ਰਿਜੈਕਟ ਕਰ ਦਿੱਤਾ ਜਾਂਦਾ ਐਮਬੈਸੀ ਦੇ ਵਿੱਚ। ਤੇ ਉਸ ਤੋਂ ਬਾਅਦ ਹੁਣ ਗੱਲ ਕਰਦੇ ਹਾਂ ਜੀ ਉਹਨਾਂ ਵੀਰਾਂ ਦੀ ਜਿਨ੍ਹਾਂ ਵੀਰਾਂ ਨੇ ਕਮੈਂਟ ਕੀਤੇ ਸੀਗੇ ਪਿਛਲੀ ਵੀਡੀਓ ਦੇ ਵਿੱਚ। ਤੇ ਜੇਕਰ ਤੁਹਾਡਾ ਵੀ ਕੋਈ ਸਵਾਲ ਹੈਗਾ ਤਾਂ ਤੁਸੀਂ ਕਮੈਂਟ ਕਰ ਸਕਦੇ ਆ ਅੱਜ ਦੀ ਇਸ ਵੀਡੀਓ ਦੇ ਵਿੱਚ, ਤੇ ਆਪਾਂ ਅਗਲੀ ਵੀਡੀਓ ਦੇ ਵਿੱਚ ਤੁਹਾਡੇ ਵੀ ਜਿਹੜੇ ਸਵਾਲਾਂ ਦੇ ਉਹ ਜਵਾਬ ਜ਼ਰੂਰ ਦਵਾਂਗੇ। ਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਸੋਨੀਕਾ ਬੰਗਾ ਵੱਲੋਂ। ਕਹਿੰਦੇ ਭਾਜੀ ਕਿੱਦਾਂ ਪਤਾ ਲੱਗਦਾ ਕਿ ਮਾਲਕ ਨੂੰ ਮੇਲ ਚਲ ਗਈ ਆ? ਕਹਿੰਦੇ ਸਾਡਾ ਫੋਨ ਨੰਬਰ ਵੀ ਲਿੰਕ ਆਉਂਦਾ ਆ ਤੇ ਤੁਹਾਡੇ ਫੋਨ ਨੰਬਰ ਤੇ ਕੋਈ ਵੀ ਜਿਹੜਾ ਲਿੰਕ ਉਹ ਨਹੀਂ ਆਉਂਦਾ। ਤੁਹਾਡੇ ਮਾਲਕ, ਤੁਹਾਡੇ EMPLOYER ਨੂੰ ਜਿਹਨੇ ਪੇਪਰ ਭਰੇ ਹੋਏ ਆ, ਉਹਨੂੰ ਜਿਹੜਾ ਈਮੇਲ ਜਾਂਦੀ ਹੈਗੀ, ਉਹਨੇ ਕਨਫਰਮ ਕਰਨੀ ਹੁੰਦੀ ਆ। ਤੇ ਈਮੇਲ ਦੇ ਵਿੱਚ ਇਹੀ ਲਿਖਿਆ ਹੁੰਦਾ ਹੈ ਕਿ ਵੀ ਜਿਹੜਾ ਬੰਦਾ ਇਹਨੇ ਆਪਣੀ ਫਾਈਲ ਜਮ੍ਹਾਂ ਕਰਾ ਦਿੱਤੀ ਆ ਤੇ ਅੱਗੇ ਤੁਸੀਂ ਇਹਦਾ ਪੇਪਰਾਂ ਦਾ ਪ੍ਰੋਸੈਸ ਚਲਾਉਂਗੇ ਤੇ ਇਹ ਬੰਦਾ ਜਿਹੜਾ ਹੁਣ ਇਟਲੀ ਦੇ ਵਿੱਚ ਆ ਰਿਹਾ ਆ ਤੇ ਤੁਸੀਂ ਇਹਨੂੰ ਸਾਂਭੂਗੇ, ਤੇ ਇਹ ਸਾਰਾ ਜਿਹੜਾ ਉਹਦੇ ਵਿੱਚ ਲਿਖਿਆ ਹੁੰਦਾ ਉਹ ਕਨਫਰਮ ਕਰ ਦਿੰਦਾ ਆ ਕਿ ਓਕੇ ਆ। ਤੇ ਉਸ ਤੋਂ ਬਾਅਦ ਤੁਹਾਡਾ ਜਿਹੜਾ ਇਹ ਵੀਜ਼ਾ ਲੱਗਦਾ ਆ ਤੇ ਤੁਸੀਂ ਉਹਦੇ ਨਾਲ ਗੱਲ ਕਰ ਸਕਦੇ ਆ, ਆਪਣੇ ਏਜੰਟ ਦੇ ਨਾਲ ਵੀ ਗੱਲ ਕਰ ਸਕਦੇ ਆ, ਉਹ ਤੁਹਾਨੂੰ ਦੱਸੂਗਾ। ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਕਿੰਦਾ। ਕਹਿੰਦੇ ਸੋਲਾਂ ਮਈ ਨੂੰ ਭਾਜੀ ਦਿੱਲੀ ਗਲੋਬਲ ਅੰਬੈਸੀ ਦੇ ਵਿੱਚ ਜਿਹੜੀ ਆਪਣੀ ਫਾਈਲ ਜਮ੍ਹਾਂ ਕਰਾਈ ਸੀਗੀ, ਸਾਲ ਵਾਲੇ ਪੇਪਰ ਸੀਗੇ, ਕਹਿੰਦੇ ਅੰਡਰ ਪ੍ਰੋਸੈਸ ਜਿਹੜਾ ਹਜੇ ਤੱਕ ਇਹ ਚੱਲ ਰਿਹਾ ਆ, ਤੇ ਕਹਿੰਦੇ ਹੁਣ ਕੀ ਕਰ ਸਕਦੇ ਆ? ਤੇ ਇੱਥੇ ਆਪਾਂ ਤੁਹਾਨੂੰ ਦੱਸ ਦਿੰਦੇ ਆ, ਜੇਕਰ ਤੁਹਾਨੂੰ ਤਿੰਨ ਮਹੀਨੇ ਤੋਂ ਜ਼ਿਆਦਾ ਸਮਾਂ ਹੋ ਜਾਂਦਾ ਤਾਂ ਤੁਸੀਂ ਸਿੱਧਾ ਅੰਬੈਸੀ ਦੇ ਵਿੱਚ ਵੀ ਜਾ ਕੇ ਉਹਨਾਂ ਨਾਲ ਗੱਲਬਾਤ ਕਰ ਸਕਦੇ ਆ, ਜਾਂ ਫਿਰ ਤੁਸੀਂ ਅੰਬੈਸੀ ਨੂੰ ਈਮੇਲ ਭੇਜ ਸਕਦੇ ਆ। ਤੇ ਜੇ ਫਿਰ ਤੁਸੀਂ ਈਮੇਲ ਭੇਜਣੀ ਆ ਤਾਂ ਤੁਸੀਂ ਸਾਨੂੰ ਕਮੈਂਟ ਕਰਿਓ, ਆਪਾਂ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਉਹਦੇ ਲਈ ਫੁੱਲ ਡਿਟੇਲ ਜਿਹੜੀ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਉਹਨਾਂ ਦਾ ਨੰਬਰ, ਉਹਨਾਂ ਦੀ ਡਿਟੇਲ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਜੇਕਰ ਤੁਹਾਨੂੰ ਚਾਹੀਦੀ ਹੈ ਤਾਂ ਤੁਸੀਂ ਸਾਨੂੰ ਕਮੈਂਟ ਕਰ ਸਕਦੇ ਆ। ਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਪਿੰਦਾ ਮਾਨ। ਕਹਿੰਦੇ ਅਠਾਈ ਜੁਲਾਈ ਨੂੰ ਫਾਈਲ ਸਬਮਿਟ ਹੋਈ ਸੀਗੀ ਤੇ ਮਾਲਕ ਨੂੰ ਕਹਿੰਦੇ ਮੇਲ ਵੀ ਚਲ ਗਈ ਆ। ਤੇ ਇੱਥੇ ਕਾਫੀ ਆਪਣੇ ਵੀਰ ਭਰਾ ਜਿਨ੍ਹਾਂ ਦਾ ਜੁਲਾਈ ਮਹੀਨੇ ਵਾਲਿਆਂ ਦਾ ਵੀਜ਼ਾ ਲੱਗਾ, ਬਸ ਹੁਣ ਤੁਸੀਂ ਆ ਸਤੰਬਰ ਦੇ ਅੱਧੇ ਕੁ ਮਹੀਨੇ ਕੁ ਤੱਕ ਵੇਟ ਕਰੋ, ਵੀਜ਼ਾ ਤੁਹਾਡਾ ਲੱਗ ਕੇ ਆ ਜਾਣਾ ਆ।
ਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਗੌਤਮ, ਕਹਿੰਦੇ ਭਾਜੀ ਇੱਕੀ ਜੁਲਾਈ ਨੂੰ ਫਾਈਲ ਜਮ੍ਹਾਂ ਕਰਾਈ ਸੀਗੀ, ਹੱਲੇ ਤੱਕ ਕੋਈ ਵੀ ਮੈਸੇਜ ਈਮੇਲ ਕਹਿੰਦੇ ਨਹੀਂ ਆਈ। ਤੇ ਤੁਸੀਂ ਵੀ ਵੇਟ ਕਰੋ, ਕਈ ਵਾਰ ਜਿਹੜਾ ਇਹ ਸਮਾਂ ਲੱਗ ਜਾਂਦਾ, ਕਿਉਂਕਿ ਹਰੇਕ ਵੀਰ ਦਾ ਜਿਹੜਾ ਉਹ ਅਲੱਗ ਪ੍ਰੋਸੈਸ ਆ। ਕਈ ਵੀਰਾਂ ਦਾ ਜਿਹੜਾ ਉਹ ਜਲਦੀ ਵੀਜ਼ਾ ਲੱਗ ਜਾਂਦਾ, ਜਲਦੀ ਪ੍ਰੋਸੈਸ ਸ਼ੁਰੂ ਹੋ ਜਾਂਦਾ। ਕਈ ਵੀਰਾਂ ਨੂੰ ਜਿਹੜਾ ਉਹ ਟਾਈਮ ਲੱਗ ਜਾਂਦਾ, ਕਿਉਂਕਿ ਉਹਨਾਂ ਦੇ ਪੇਪਰਾਂ ਦੀ ਜਿਹੜੀ ਇਨਕੁਆਰੀ ਚੱਲਦੀ ਆ। ਤੇ ਵੇਟ ਕਰੋ, ਵੀਜ਼ਾ ਤੁਹਾਡਾ ਲੱਗ ਕੇ ਆ ਜਾਣਾ। ਮੈਕਸੀਮਮ ਤਿੰਨ ਮਹੀਨੇ ਵੇਟ ਕਰਨਾ ਜਿਹੜਾ ਉਹ ਜ਼ਰੂਰੀ ਆ, ਤੇ ਉਹਦੇ ਵਿੱਚ ਵਿੱਚ ਜਿਹੜਾ ਇਹ ਤੁਹਾਡਾ ਵੀਜ਼ਾ ਲੱਗ ਕੇ ਉਹ ਜ਼ਰੂਰ ਆਊਗਾ। ਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਕੁਮਾਰ ਰਜੇਸ਼ ਵੱਲੋਂ, ਕਹਿੰਦੇ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਕਹਿੰਦੇ ਮਾਲਕ ਨੇ ਪੰਜ ਬੰਦਿਆਂ ਦੇ ਪੇਪਰ ਭਰੇ ਸੀਗੇ, ਨੂਲੇ ਉਸ 'ਤੇ ਕਹਿੰਦੇ ਪੰਜ ਨੂੰ ਮਿਲ ਚੁੱਕੇ ਆ। ਕਹਿੰਦੇ ਤਿੰਨ ਬੰਦਿਆਂ ਦੀ ਈਮੇਲ ਜਿਹੜੀ ਆ ਚੱਲ ਗਈ ਸੀ, ਦੋ ਬੰਦਿਆਂ ਦੀ ਨਹੀਂ ਗਈ, ਨੂਲਾ ਉਸਤਾ ਕਹਿੰਦੇ ਭੇਜ ਦਿੱਤਾ ਸੀਗਾ। ਤੇ ਇੱਥੇ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ, ਇਟਲੀ ਦੇ ਵਿੱਚ ਜੇਕਰ ਇੱਕ ਮਾਲਕ ਆ ਤਾਂ ਉਹ ਸਿਰਫ ਤਿੰਨ ਬੰਦਿਆਂ ਦੇ ਜਿਹੜਾ ਉਹ ਪੇਪਰ ਭਰ ਸਕਦਾ ਆ, ਤੇ ਜੇਕਰ ਤਿੰਨ ਬੰਦਿਆਂ ਤੋਂ ਜ਼ਿਆਦਾ ਆ ਤਾਂ ਉਹਨਾਂ ਦੀ ਜਿਹੜੀ ਉਹ ਰਿਫਿਊਜ਼ਲ ਵੀ ਲੱਗ ਸਕਦੀ ਆ। ਬਾਕੀ ਵੇਟ ਕਰੋ, ਜੇਕਰ ਤੁਹਾਡੀ ਜਿਹੜੀ ਫਾਈਲ ਇਹ ਜਮ੍ਹਾਂ ਹੋ ਗਈ ਆ ਐਮਬੈਸੀ ਦੇ ਵਿੱਚ, ਵੇਟ ਕਰੋ ਤੇ ਉਸ ਤੋਂ ਬਾਅਦ ਹੌਲੀ ਹੌਲੀ ਜੇਕਰ ਪ੍ਰੋਸੈਸ ਇਹ ਚੱਲ ਪੈਂਦਾ ਫੇਰ ਤਾਂ ਸਹੀ ਆ। ਤੇ ਵੈਸੇ ਜਿਹੜਾ ਰੂਲ ਆ ਉਹ ਇਹੀ ਆ ਕਿ ਇੱਕ ਮਾਲਕ ਜਿਹੜਾ ਉਹ ਤਿੰਨ ਬੰਦਿਆਂ ਦੇ ਸਿਰਫ ਪੇਪਰ ਭਰ ਸਕਦਾ ਆ। ਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਦਮਨ ਸਿੰਘ ਵੱਲੋਂ, ਕਹਿੰਦੇ ਬ్రో ਕੋਈ ਵਰੋਨਾ ਦੇ ਵਿੱਚ ਹੋਵੇ ਤਾਂ ਜ਼ਰੂਰ ਦੱਸਿਓ, ਇੰਡੀਆ ਤੋਂ ਮੈਂ ਨਵਾਂ ਆਉਣਾ, ਮੈਨੂੰ ਰੂਮ ਚਾਹੀਦਾ ਆ। ਹਾਂਜੀ ਬਿਲਕੁਲ, ਜੇਕਰ ਕੋਈ ਵੀਰ ਭਰਾ ਹੈਗਾ ਤਾਂ ਇਹਨਾਂ ਨਾਲ ਜ਼ਰੂਰ ਸੰਪਰਕ ਕਰਿਓ, ਕਿਉਂਕਿ ਕੋਈ ਵੀ ਵੀਰ ਆ ਜੇਕਰ ਆਉਂਦਾ ਤਾਂ ਤੁਸੀਂ ਜਿਹੜੇ ਇੱਥੇ ਪਹਿਲਾਂ ਰਹਿੰਦੇ ਉਹਨਾਂ ਨੇ ਹੈਲਪ ਕਰਨੀ ਆ, ਤੇ ਥੋੜ੍ਹੀ ਬਹੁਤੀ ਜਿਹੜੀ ਹੈਲਪ ਉਹ ਤੁਸੀਂ ਜ਼ਰੂਰ ਕਰਿਆ ਕਰੋ। ਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਮਨਦੀਪ ਕਮੋਜ, ਕਹਿੰਦੇ ਹੈਲੋ ਸਰ ਜੀ, ਕਹਿੰਦੇ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਕਹਿੰਦੇ ਮੇਰੇ ਇੱਕ ਸਾਲ ਵਾਲੇ ਪੇਪਰ ਸੀਗੇ, ਪੰਜ ਦੋ ਦੋ ਹਜ਼ਾਰ ਪੱਚੀ ਨੂੰ ਭਰੇ ਗਏ ਸੀਗੇ, ਕਹਿੰਦੇ ਪਰ ਹਜੇ ਤੱਕ ਕੁਝ ਵੀ ਜਿਹੜਾ ਉਹ ਪਤਾ ਨਹੀਂ ਲੱਗਿਆ, ਤੁਸੀਂ ਦੱਸਿਓ ਕਦੋਂ ਕੁ ਤੱਕ ਜਿਹੜੇ ਇਹ ਪੇਪਰ ਨਿਕਲ ਸਕਦੇ, ਸਾਲ ਵਾਲੇ ਪੇਪਰ ਆ। ਤੇ ਜਿਵੇਂ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਪਹਿਲਾਂ ਛੁੱਟੀਆਂ ਚੱਲ ਰਹੀਆਂ ਸੀਗੀਆਂ, ਹੁਣ ਪ੍ਰੋਸੈਸ ਇਹ ਤੇਜ਼ ਹੋ ਚੁੱਕਾ ਆ। ਤੇ ਪੇਪਰ ਜਿਹੜੇ ਆ ਉਹ ਤੁਹਾਡੇ ਬਿਲਕੁਲ ਸਹੀ ਤਰੀਕ ਨੂੰ ਭਰੇ ਗਏ ਆ, ਸਾਲ ਵਾਲੇ ਪੇਪਰ ਜਿਹੜੇ ਪੰਜ ਦੋ ਦੋ ਹਜ਼ਾਰ ਪੱਚੀ ਨੂੰ ਭਰੇ ਗਏ ਸੀਗੇ। ਤੇ ਇੱਥੇ ਜੇਕਰ ਤੁਹਾਡੀ ਟਾਈਮਿੰਗ ਨੌ ਵਜੇ ਤੋਂ ਸ਼ੁਰੂ ਹੋ ਕੇ ਨੌ ਵਜੇ ਵੱਜ ਕੇ ਪੰਜ ਮਿੰਟ ਦੇ ਵਿੱਚ ਵਿੱਚ ਹੈ ਤਾਂ ਤੁਹਾਡੇ ਜਿਹੜੇ ਪੇਪਰ ਜ਼ਰੂਰ ਨਿਕਲੂਗੇ, ਤੁਹਾਨੂੰ ਵੇਟ ਕਰਨੀ ਚਾਹੀਦੀ ਆ। ਤੇ ਬਾਕੀ ਇੱਕ ਵਾਰ ਆਪਣੇ ਏਜੰਟ ਦੇ ਨਾਲ ਜ਼ਰੂਰ ਸੰਪਰਕ ਕਰ ਲਿਓ, ਉਹਨੂੰ ਪੁੱਛ ਲਿਓ ਕਿ ਪੇਪਰ ਕੋਟੇ ਵਿੱਚ ਹੈਗੇ ਆ। ਜੇਕਰ ਕੋਟੇ ਵਿੱਚ ਹੈਗੇ ਆ, ਪ੍ਰੋਸੈਸ ਚੱਲ ਰਿਹਾ, ਫਿਰ ਤੁਹਾਡੇ ਪੇਪਰ ਜ਼ਰੂਰ ਨਿਕਲੂਗੇ। ਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਰਾਜਨ ਕੁਮਾਰ, ਕਹਿੰਦੇ ਹੈਲੋ ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ। ਕਹਿੰਦੇ ਭਾਜੀ ਮੇਰਾ ਪਾਸਪੋਰਟ ਜਿਹੜਾ ਦੋ ਹਜ਼ਾਰ ਪੱਚੀ ਦੇ ਵਿੱਚ ਅਪ੍ਰੈਲ ਵਿੱਚ ਐਕਸਪਾਇਰ ਹੋ ਜਾਣਾ ਆ, ਕਹਿੰਦੇ ਮੈਨੂੰ ਦੱਸਿਓ ਦੋ ਹਜ਼ਾਰ ਛੱਬੀ ਵਾਲੇ ਪੇਪਰ ਭਰਾਉਣੇ ਆ, ਕੀ ਮੈਂ ਪਾਸਪੋਰਟ ਆਪਣਾ ਰੀਨਿਊ ਕਰਾ ਲਵਾਂ? ਤੇ ਇੱਥੇ ਜੇਕਰ ਤੁਸੀਂ ਆਪਣਾ ਪਾਸਪੋਰਟ ਰੀਨਿਊ ਕਰਵਾ ਲੈਂਦੇ ਆ ਤਾਂ ਬਹੁਤ ਵਧੀਆ ਗੱਲ ਆ, ਕਿਉਂਕਿ ਇਟਲੀ ਦੇ ਵਿੱਚ ਆ ਕੇ ਵੀ ਜੇਕਰ ਤੁਹਾਡਾ ਪਾਸਪੋਰਟ ਐਕਸਪਾਇਰ ਹੋ ਜਾਂਦਾ ਆ, ਜੇਕਰ ਤੁਹਾਡੇ ਕੋਲ ਪੇਪਰ ਨਹੀਂ ਹੈਗੇ, ਤੁਹਾਡੇ ਕੋਲ ਪਰਮੈਸੋ ਦੀ ਸੰਜੋਰਨੋ ਨਹੀਂ ਹੈਗੀ, ਤਾਂ ਤੁਹਾਨੂੰ ਪਾਸਪੋਰਟ ਜਿਹੜਾ ਉਹ ਰੀਨਿਊ ਕਰਾਉਣ ਦੇ ਵਿੱਚ ਬਹੁਤ ਜਿਹੜੀ ਪ੍ਰੋਬਲਮ ਆਉਂਦੀ ਆ। ਤੇ ਜੇਕਰ ਹੁਣ ਕਰਾ ਲੈਂਦੇ ਆ ਤਾਂ ਜ਼ਿਆਦਾ ਵਧੀਆ ਗੱਲ ਆ। ਜੇਕਰ ਤੁਹਾਡੇ ਪੇਪਰ ਨਹੀਂ ਨਿਕਲੇ ਤਾਂ ਤੁਸੀਂ ਜਿਹੜਾ ਪਾਸਪੋਰਟ ਰੀਨਿਊ ਕਰਾ ਕੇ ਦੋ ਹਜ਼ਾਰ ਛੱਬੀ ਵਾਲੇ ਪੇਪਰਾਂ ਦੇ ਵਿੱਚ ਭਰਵਾ ਸਕਦੇ ਆ।
ਪਰ ਇੱਥੇ ਥੋੜ੍ਹਾ ਧਿਆਨ ਰੱਖਿਓ ਕਿ ਪੇਪਰ ਜਿਹੜੇ ਆ ਹੁਣ ਨਵੰਬਰ ਤੋਂ ਦਸੰਬਰ ਦੇ ਵਿੱਚ ਫਾਈਲਾਂ ਜਿਹੜੀਆਂ ਉਹ ਰੈਡੀ ਹੋਣੀਆਂ ਤੇ ਉਹਨਾਂ ਦੇ ਵਿੱਚ ਤੁਹਾਡੇ ਪਾਸਪੋਰਟ ਦੀ ਫੋਟੋ ਕਾਪੀ ਚਾਹੀਦੀ ਆ, ਤੇ ਉਹਦੇ ਵਿੱਚ ਪਹਿਲਾਂ ਪਹਿਲਾਂ ਤੁਸੀਂ ਜਿਹੜਾ ਆਪਣਾ ਪਾਸਪੋਰਟ ਰੀਨਿਊ ਕਰਾ ਸਕਦੇ ਆ ਤਾਂ ਜ਼ਰੂਰ ਕਰਾ ਲਓ। ਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਦਲਵਿੰਦਰ ਸਿੰਘ, ਕਹਿੰਦੇ ਮਾਲਕ ਨੂੰ ਮੇਲ ਨਹੀਂ ਗਈ, ਅਠਾਰਾਂ ਜੁਲਾਈ ਜਮ੍ਹਾਂ ਕਰਵਾਏ ਸੀਗੇ ਪਾਸਪੋਰਟ, ਕਹਿੰਦੇ ਨਹੀਂ ਆਇਆ। ਤੇ ਵੇਟ ਕਰੋ, ਮਾਲਕ ਨੂੰ ਮੇਲ ਵੀ ਚਲ ਜਾਣੀ। ਤੇ ਆਪਾਂ ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਹਰੇਕ ਕੇਸ ਦੇ ਵਿੱਚ ਮਾਲਕਾਂ ਨੂੰ ਮੇਲ ਜਾਣੀ ਜਿਹੜੀ ਜ਼ਰੂਰੀ ਵੀ ਨਹੀਂ ਹੈਗੀ, ਤੇ ਕਈ ਕੇਸ ਇਹ ਡਿਪੈਂਡ ਕਰਦਾ ਹੈਗਾ ਤੁਹਾਡੇ ਆਫੀਸਰ ਦੇ ਉੱਤੇ, ਵੀਜ਼ਾ ਆਫੀਸਰ ਤੇ, ਉਹਨੇ ਤੁਹਾਡੇ ਮਾਲਕ ਨਾਲ ਕਨਫਰਮ ਕਰਨਾ ਹੈ ਜਾਂ ਨਹੀਂ। ਤੇ ਹਰ ਇੱਕ ਕੇਸ ਦੇ ਵਿੱਚ ਮੇਲ ਜਾਣੀ ਜਿਹੜੀ ਇਹ ਜ਼ਰੂਰੀ ਨਹੀਂ ਹੁੰਦੀ। ਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਕੌਰਪ੍ਰੀਤ ਵੱਲੋਂ, ਕਹਿੰਦੇ ਭਾਜੀ ਮੁੰਡਿਆਂ ਦੇ ਵੀਜ਼ੇ ਲੱਗ ਰਹੇ ਆ, ਕਿਸੇ ਕੁੜੀ ਦਾ ਵੀਜ਼ਾ ਲੱਗਿਆ ਤਾਂ ਜ਼ਰੂਰ ਦੱਸਿਓ। ਹਾਂਜੀ ਬਿਲਕੁਲ, ਕਾਫੀ ਕੁੜੀਆਂ ਜਿਨ੍ਹਾਂ ਦੇ ਵੀਜ਼ੇ ਲੱਗ ਰਹੇ ਆ, ਤੁਸੀਂ ਘਬਰਾਓ ਨਾ। ਇਹਦੇ ਵਿੱਚ ਕੁੜੀਆਂ ਮੁੰਡੇ ਵਾਲਾ ਕੋਈ ਵੀ ਜਿਹੜਾ ਉਹ ਫਰਕ ਨਹੀਂ ਹੁੰਦਾ। ਇਹ ਡਿਪੈਂਡ ਕਰਦਾ ਹੈਗਾ ਜੀ EMPLOYER ਦੇ ਉੱਤੇ ਤੇ ਤੁਹਾਡੇ ਉੱਤੇ ਤੇ ਤੁਹਾਡੀ ਟਰੈਵਲ ਹਿਸਟਰੀ ਦੇ ਉੱਤੇ। ਜੇਕਰ ਸਾਰਾ ਕੁਝ ਓਕੇ ਆ ਤਾਂ ਤੁਹਾਡਾ ਜਿਹੜਾ ਉਹ ਵੀਜ਼ਾ ਜ਼ਰੂਰ ਲੱਗ ਜਾਂਦਾ, ਕੋਈ ਐਡੀ ਪ੍ਰੋਬਲਮ ਵਾਲੀ ਗੱਲ ਨਹੀਂ ਹੈਗੀ। ਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਬਲਜਿੰਦਰ ਸਿੰਘ, ਕਹਿੰਦੇ ਵੀਰ ਜੀ ਸਰਕਸ ਵਾਲੇ ਪੇਪਰ ਸੀਗੇ, ਬਾਰਾਂ ਜੂਨ ਦੀ ਫਾਈਲ ਸਬਮਿਟ ਹੋਈ ਆ ਦਿੱਲੀ ਦੇ ਵਿੱਚ, ਕਹਿੰਦੇ ਵੀਜ਼ਾ ਅਜੇ ਤੱਕ ਨਹੀਂ ਆਇਆ, ਕਿੰਨਾ ਕੁ ਸਮਾਂ ਹੋਰ ਲੱਗ ਸਕਦਾ ਆ? ਤੇ ਇੱਥੇ ਜਿਵੇਂ ਕਿ ਪਹਿਲਾਂ ਛੁੱਟੀਆਂ ਚੱਲ ਰਹੀਆਂ ਸੀਗੀਆਂ, ਤੇ ਜੇਕਰ ਤੁਸੀਂ ਸਤੰਬਰ ਤੱਕ ਤੁਸੀਂ ਵੇਟ ਕਰੋ, ਜੇਕਰ ਸਤੰਬਰ ਦੇ ਵਿੱਚ ਵਿੱਚ ਤੁਹਾਡਾ ਵੀਜ਼ਾ ਲੱਗ ਕੇ ਆ ਜਾਂਦਾ ਫੇਰ ਤਾਂ ਸਹੀ ਆ, ਜੇਕਰ ਜ਼ਿਆਦਾ ਸਮਾਂ ਹੋ ਜਾਂਦਾ ਫਿਰ ਤੁਸੀਂ ਐਮਬੈਸੀ ਦੇ ਵਿੱਚ ਜਾ ਕੇ ਉਹਨਾਂ ਨਾਲ ਗੱਲਬਾਤ ਜਿਹੜੀ ਉਹ ਜ਼ਰੂਰ ਕਰੋ। ਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਬੱਬੂ ਗੁਰਦੀਪ, ਕਹਿੰਦੇ ਸੋਲਾਂ ਜੁਲਾਈ ਦੀ ਫਾਈਲ ਚੰਡੀਗੜ੍ਹ ਦੇ ਵਿੱਚ ਜਮ੍ਹਾਂ ਹੋਈ ਸੀਗੀ, ਵੀਜ਼ਾ ਨਹੀਂ ਆਇਆ, ਨੌ ਮਹੀਨੇ ਵਾਲੇ ਪੇਪਰ ਸੀਗੇ। ਤੇ ਜੁਲਾਈ ਮਹੀਨੇ ਵਾਲੇ ਹਜੇ ਵੇਟ ਕਰੋ, ਵੀਜ਼ੇ ਤੁਹਾਡੇ ਲੱਗ ਕੇ ਆ ਰਹੇ ਆ। ਕਾਫੀ ਵੀਰਾਂ ਨੇ ਆਪਾਂ ਨਾਲ ਸ਼ੇਅਰ ਵੀ ਕੀਤਾ ਹੈ, ਜੁਲਾਈ ਮਹੀਨੇ ਵਾਲਿਆਂ ਦੇ ਜਿਹੜੇ ਉਹ ਵੀਜ਼ੇ ਲੱਗ ਕੇ ਆ ਰਹੇ ਆ। ਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਸਿੱਧੂ, ਕਹਿੰਦੇ ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ। ਕਹਿੰਦੇ ਮੇਰੀ ਉਨੱਤੀ ਜੁਲਾਈ ਦੀ ਅਪੁਆਇੰਟਮੈਂਟ ਸੀਗੀ ਚੰਡੀਗੜ੍ਹ ਦੇ ਵਿੱਚ, ਬਲੂ ਕਾਰਡ ਵਾਲੇ ਪੇਪਰ ਸੀਗੇ, ਅੱਠ ਅਗਸਤ ਨੂੰ ਕਹਿੰਦੇ ਮੇਲ ਵੀ ਚਲ ਗਈ ਸੀਗੀ ਮਾਲਕ ਨੂੰ, ਉਹਨੇ ਓਕੇ ਵੀ ਕਰ ਦਿੱਤੀ, ਐਕਸਪੀਰੀਅੰਸ ਸਰਟੀਫਿਕੇਟ ਦੋ ਈਅਰ ਦਾ ਕਹਿੰਦੇ ਲਾਇਆ ਆ, ਤੇ ਕਹਿੰਦੇ ਇਹਨਾਂ ਪੇਪਰਾਂ ਦੇ ਉੱਤੇ ਵੀਜ਼ਾ ਲੱਗ ਜਾਂਦਾ ਜਾਂ ਨਹੀਂ, ਜ਼ਰੂਰ ਦੱਸਿਓ। ਹਾਂਜੀ ਬਿਲਕੁਲ ਵੀਜ਼ਾ ਲੱਗ ਜਾਂਦਾ, ਬਲੂ ਕਾਰਡ ਵਾਲੇ ਜਿਹੜੇ ਸਾਲ ਵਾਲੇ ਪੇਪਰ ਆ ਤੁਸੀਂ ਆਉਂਦੇ ਜਿਹੜੇ ਪੱਕੇ ਹੋ ਸਕਦੇ ਆ, ਕੋਈ ਪ੍ਰੋਬਲਮ ਨਹੀਂ ਆਉਂਦੀ, ਵੀਜ਼ਾ ਜਿਹੜਾ ਤੁਹਾਡਾ ਲੱਗ ਜਾਂਦਾ ਜੇਕਰ ਸਾਰੇ ਡਾਕੂਮੈਂਟ ਤੁਹਾਡੇ ਸਹੀ ਆ। ਤੇ ਜਿਵੇਂ ਆਪਾਂ ਤੁਹਾਨੂੰ ਦੱਸਿਆ ਸੀ ਬਲੂ ਕਾਰਡ ਵਾਲੇ ਪੇਪਰ ਜਿਹੜੇ ਉਹ ਸਪੈਸ਼ਲ ਐਕਸਪੀਰੀਅੰਸ ਵਾਲੇ ਪੇਪਰ ਹੁੰਦੇ ਆ, ਤੇ ਜੇਕਰ ਐਕਸਪੀਰੀਅੰਸ ਵਾਲਾ ਸਰਟੀਫਿਕੇਟ ਤੁਸੀਂ ਓਕੇ ਲਗਾਇਆ ਆ, ਸਾਰੇ ਓਕੇ ਆ, ਫਿਰ ਤੁਹਾਡਾ ਜਿਹੜਾ ਇਹ ਵੀਜ਼ਾ ਲੱਗ ਕੇ ਜ਼ਰੂਰ ਆਊਗਾ। ਬਾਕੀ ਵੇਟ ਕਰੋ, ਜੁਲਾਈ ਤੋਂ ਬਾਅਦ ਅਗਸਤ ਸ਼ੁਰੂ ਹੋਇਆ ਸੀ, ਅਗਸਤ 'ਚ ਛੁੱਟੀਆਂ ਸੀਗੀਆਂ, ਸਤੰਬਰ ਮਹੀਨੇ ਦੇ ਵਿੱਚ ਤੁਹਾਡਾ ਵੀਜ਼ਾ ਲੱਗ ਕੇ ਆ ਸਕਦਾ ਆ।
ਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਰਾਜਕੁਮਾਰ ਵੱਲੋਂ। ਕਹਿੰਦੇ, ਸਤਿ ਸ੍ਰੀ ਅਕਾਲ ਭਾਜੀ। ਸਤਿ ਸ੍ਰੀ ਅਕਾਲ ਜੀ। ਕਹਿੰਦੇ, ਸਾਡਾ ਵੀਜ਼ੇ ਦੀ ਫਾਈਲ ਜਿਹੜੀ ਬਾਈ ਜੁਲਾਈ ਨੂੰ ਸਬਮਿਟ ਹੋਈ ਸੀਗੀ, ਹਜੇ ਤੱਕ ਕੋਈ ਵੀ ਕਹਿੰਦੇ ਮੇਲ ਨਹੀਂ ਆਈ, ਅੰਡਰ ਪ੍ਰੋਸੈਸ ਚੱਲ ਰਿਹਾ ਆ। ਤੇ ਜੇਕਰ ਅੰਡਰ ਪ੍ਰੋਸੈਸ ਚੱਲ ਰਿਹਾ, ਇਹਦਾ ਮਤਲਬ ਹੁੰਦਾ ਹੈਗਾ ਜੀ ਤੁਹਾਡੇ ਜਿਹੜੇ ਪੇਪਰਾਂ ਦਾ ਪ੍ਰੋਸੈਸ ਉਹ ਚੱਲ ਰਿਹਾ ਆ। ਤੇ ਜੇਕਰ ਇਹ ਚੱਲ ਰਿਹਾ ਹੈ ਤਾਂ ਇਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਵਾਲੀ ਗੱਲ ਨਹੀਂ ਹੈਗੀ, ਤੁਸੀਂ ਵੇਟ ਕਰ ਸਕਦੇ ਆ। ਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਸਾਹਿਲ ਵੱਲੋਂ। ਕਹਿੰਦੇ, ਪੱਚੀ ਅਗਸਤ ਨੂੰ ਮੇਰੀ ਫਾਈਲ ਜਿਹੜੀ ਸਬਮਿਟ ਹੋਈ ਸੀਗੀ, ਇੱਕ ਸਾਲ ਵਾਲੇ ਪੇਪਰ ਸੀਗੇ। ਕਹਿੰਦੇ, ਹੁਣ ਤੱਕ ਮਾਲਕ ਨੂੰ ਕੋਈ ਵੀ ਮੇਲ ਜਿਹੜੀ ਉਹ ਨਹੀਂ ਗਈ। ਕਹਿੰਦੇ, ਮੇਲ ਜਾਣ ਤੋਂ ਬਾਅਦ ਕਿੰਨਾ ਕੁ ਸਮਾਂ ਇਹ ਲੱਗ ਸਕਦਾ ਆ? ਤੇ ਮੇਲ ਜਾਣ ਤੋਂ ਬਾਅਦ ਵੀ ਇੱਕ ਮਹੀਨਾ ਲਗਭਗ ਲੱਗ ਸਕਦਾ ਆ। ਬਾਕੀ ਡਿਪੈਂਡ ਕਰਦਾ ਹੈਗਾ ਜੀ ਤੁਹਾਡੇ ਡਾਕੂਮੈਂਟਾਂ ਉੱਤੇ। ਜੇਕਰ ਤੁਹਾਡੇ ਡਾਕੂਮੈਂਟ ਸਾਰੇ ਕਲੀਅਰ ਆ, ਟਰੈਵਲ ਹਿਸਟਰੀ ਓਕੇ ਆ, ਫਿਰ ਥੋੜ੍ਹਾ ਜਿਹਾ ਸਮਾਂ ਇਹ ਘੱਟ ਵੀ ਸਕਦਾ ਆ। ਤੇ ਬਾਕੀ ਹਜੇ ਪੱਚੀ ਅਗਸਤ ਨੂੰ ਤੁਸੀਂ ਆਪਣੀ ਫਾਈਲ ਜਮ੍ਹਾਂ ਕਰਾਈ ਆ, ਤੁਹਾਨੂੰ ਵੇਟ ਕਰਨੀ ਚਾਹੀਦੀ ਆ। ਕਾਫੀ ਆਪਣੇ ਵੀਰ ਭਰਾ ਜਿਹੜੇ ਜੂਨ ਵਾਲੇ ਵੀ ਬੈਠੇ ਆ, ਮਈ ਵਾਲੇ ਵੀ ਬੈਠੇ ਆ, ਤੇ ਹਜੇ ਵੇਟ ਕਰੋ, ਵੀਜ਼ਾ ਜਿਹੜਾ ਲੱਗ ਕੇ ਆ ਰਿਹਾ ਆ। ਹੁਣ ਥੋੜ੍ਹਾ ਜਿਹਾ ਪ੍ਰੋਸੈਸ ਪਹਿਲਾਂ ਨਾਲੋਂ ਤੇਜ਼ ਹੋ ਚੁੱਕਾ ਆ। ਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਜਸਵੀਰ ਸਿੰਘ ਵੱਲੋਂ। ਕਹਿੰਦੇ, ਬਾਈ ਜੀ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਕਹਿੰਦੇ, ਬਾਈ ਜੀ, ਮੇਰੀ ਇੱਕੀ ਅਗਸਤ ਨੂੰ ਦਿੱਲੀ ਦੇ ਵਿੱਚ ਅਪੁਆਇੰਟਮੈਂਟ ਸੀਗੀ ਤੇ ਮਾਲਕ ਨੇ ਕਹਿੰਦੇ ਚਾਰ ਕੁ ਦਿਨ ਪਹਿਲਾਂ ਫੋਨ ਕਰਕੇ ਦੱਸਿਆ ਕਿ ਤੇਰੀ ਅਪੁਆਇੰਟਮੈਂਟ ਜਿਹੜੀ ਉਹ ਪਿੱਛੇ ਚਲ ਗਈ ਆ। ਕਹਿੰਦੇ, ਪਰ ਹਜੇ ਤੱਕ ਕੋਈ ਵੀ ਤਰੀਕ ਨਹੀਂ ਮਿਲੀ। ਕਹਿੰਦੇ, ਮੈਨੂੰ ਅਪੁਆਇੰਟਮੈਂਟ ਕਿੱਦਾਂ ਮਿਲੂਗੀ, ਕੀ ਕਰ ਸਕਦੇ, ਕਹਿੰਦੇ ਜ਼ਰੂਰ ਦੱਸਿਓ। ਤੇ ਇੱਥੇ ਸਿਰਫ ਤੁਸੀਂ ਨਹੀਂ ਹੈਗੇ, ਹੋਰ ਵੀ ਆਪਣੇ ਕਾਫੀ ਵੀਰ ਭਰਾ ਜਿਨ੍ਹਾਂ ਦੀ ਅਪੁਆਇੰਟਮੈਂਟ ਜਿਹੜੀ ਉਹ ਕੈਂਸਲ ਹੋਈ ਆ। ਤੇ ਜੇਕਰ ਅੰਬੈਸੀ ਵੱਲੋਂ ਤੁਹਾਡੀ ਅਪੁਆਇੰਟਮੈਂਟ ਕੈਂਸਲ ਕਰ ਦਿੱਤੀ ਜਾਂਦੀ ਹੈ ਤਾਂ ਜ਼ਿਆਦਾ ਘਬਰਾਉਣ ਵਾਲੀ ਗੱਲ ਨਹੀਂ ਹੈਗੀ। ਤੇ ਇਹਨਾਂ ਹਾਲਾਤਾਂ ਦੇ ਵਿੱਚ ਅੰਬੈਸੀ ਤੁਹਾਨੂੰ ਮੇਲ ਕਰਕੇ ਦੱਸੂਗੀ ਅਗਲੀ ਅਪੁਆਇੰਟਮੈਂਟ ਤੁਹਾਡੀ ਕਦੋਂ ਆ। ਜੇ ਫਿਰ ਤੁਹਾਨੂੰ ਉਹ ਅਪੁਆਇੰਟਮੈਂਟ ਨਹੀਂ ਦਿੰਦੇ ਤਾਂ ਸਿੱਧਾ ਤੁਹਾਡੇ ਪੇਪਰ ਜਮ੍ਹਾਂ ਹੋ ਸਕਦੇ ਆ। ਬਾਕੀ ਵੇਟ ਕਰੋ ਅੰਬੈਸੀ ਦੀ, ਅੰਬੈਸੀ ਵੱਲੋਂ ਹੀ ਤੁਹਾਨੂੰ ਕੋਈ ਨਾ ਕੋਈ ਅਪਡੇਟ ਜਿਹੜੀ ਉਹ ਜ਼ਰੂਰ ਭੇਜੀ ਜਾਊਗੀ। ਤੇ ਅਪਡੇਟ ਇਹ ਉਹੀ ਮੇਲ ਤੇ ਆਉਣੀ ਆ ਜਿਹੜੀ ਤੁਸੀਂ ਆਪਣਾ ਵੈਬ ਫਾਰਮ ਭਰਨ ਦੇ ਲਈ ਭਰੀ ਸੀਗੀ। ਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਰਾਜਾ ਸੰਘੇਰ। ਕਹਿੰਦੇ, ਬਾਈ ਮੇਰੀ ਕਹਿੰਦੇ ਫਾਈਲ ਜਿਹੜੀ ਸੀਗੀ ਉਹ ਬਾਰਾਂ ਫਰਵਰੀ ਨੂੰ ਜਮ੍ਹਾਂ ਹੋਈ ਸੀਗੀ, ਸੀਜ਼ਨਲ ਵਾਲੇ ਕਹਿੰਦੇ ਪੇਪਰ ਸੀਗੇ, ਗਿਆਰਾਂ ਵੱਜ ਕੇ ਇੱਕ ਮਿੰਟ ਚੌਂਤੀ ਸੈਕਿੰਡ ਦੇ ਕਹਿੰਦੇ ਕੋਜ਼ੈਂਜ਼ਾ ਸਿਟੀ ਤੋਂ ਪੇਪਰ ਭਰੇ ਗਏ ਸੀਗੇ। ਕਹਿੰਦੇ, ਚਾਰ ਕੁ ਦਿਨ ਪਹਿਲਾਂ ਇਟਲੀ ਵਿੱਚ ਮਾਲਕ ਨੂੰ ਇੱਕ ਮੇਲ ਗਈ ਆ, ਉਹਨੇ ਆਪਣੀ ਕੰਪਨੀ ਦੀ ਜਿਹੜੀ ਆਮਦਨ ਕਿੰਨੀ ਆ, ਮਤਲਬ ਕਿ ਇਨਕਮ, ਤੇ ਉਹ ਜਿਹੜੀ ਕਹਿੰਦੇ ਉਹਨੇ ਭੇਜਣ ਨੂੰ ਕਿਹਾ ਸੀਗਾ ਤੇ ਮਾਲਕ ਨੇ ਜਿਹੜੇ ਉਹ ਭੇਜ ਦਿੱਤੀ। ਕਿੰਨੇ ਕੁ ਚਾਂਸ ਹੈ ਕਹਿੰਦੇ ਨੂਲੇ ਓਸਤੇ ਆਉਣ ਦੇ? ਤੇ ਜੇਕਰ ਤੁਹਾਡੇ ਮਾਲਕ ਨੂੰ ਉਹਨਾਂ ਨੇ ਪੇਪਰ ਮੰਗਿਆ ਸੀ, ਇਹਦਾ ਮਤਲਬ ਇਹੀ ਹੈ ਕਿ ਤੁਹਾਡਾ ਜਿਹੜਾ ਪ੍ਰੋਸੈਸ ਇਹ ਚੱਲ ਰਿਹਾ ਆ। ਤੇ ਜੇਕਰ ਸਾਰੇ ਡਾਕੂਮੈਂਟ ਉਹ ਉੱਥੇ ਜਮ੍ਹਾਂ ਕਰਾ ਦਿੰਦਾ ਆ ਤੇ ਉਸ ਤੋਂ ਬਾਅਦ ਤੁਹਾਡੇ ਸਾਰੇ ਡਾਕੂਮੈਂਟ ਜਿਹੜੇ ਓਕੇ ਹੋ ਜਾਂਦੇ, ਉਸ ਤੋਂ ਬਾਅਦ ਲਗਭਗ ਮਹੀਨੇ ਦੇ ਬਾਅਦ ਹੀ ਤੁਹਾਡਾ ਜਿਹੜਾ ਇਹ ਨੂਲਾ ਓਸਤਾ ਜਾਰੀ ਹੋ ਜਾਣਾ ਆ। ਤੇ ਨੂਲਾ ਓਸਤਾ ਨਿਕਲਣ ਦੇ ਬਹੁਤ ਚਾਂਸ ਹੈ, ਕਿਉਂਕਿ ਇਹਦੇ ਨਾਲ ਇੱਕ ਕਨਫਰਮੇਸ਼ਨ ਹੋ ਜਾਂਦੀ ਹੈ ਕਿ ਤੁਹਾਡੇ ਜਿਹੜੇ ਪੇਪਰਾਂ ਦਾ ਪ੍ਰੋਸੈਸ ਉਹ ਚੱਲ ਰਿਹਾ ਆ। ਜੇਕਰ ਤੁਹਾਡੇ ਪੇਪਰਾਂ ਦਾ ਪ੍ਰੋਸੈਸ ਬੰਦ ਹੋ ਜਾਂਦਾ, ਫਿਰ ਤੁਹਾਡੇ ਕੋਲ ਕੋਈ ਵੀ ਪੇਪਰ ਜਿਹੜਾ ਉਹ ਨਹੀਂ ਮੰਗਿਆ ਜਾਂਦਾ।
ਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਗੁਰਪ੍ਰੀਤ ਰੰਧਾਵਾ ਵੱਲੋਂ। ਕਹਿੰਦੇ ਵੀਰੇ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਕਹਿੰਦੇ ਵੀਰ, ਮੇਰੇ ਪੇਪਰ ਪੰਜ ਫਰਵਰੀ ਨੂੰ ਭਰੇ ਗਏ ਸੀਗੇ, ਸਾਲ ਵਾਲੇ ਪੇਪਰ ਸੀਗੇ। ਕਹਿੰਦੇ ਨਿਕਲੇ ਹਜੇ ਤੱਕ ਨਹੀਂ, ਪਰ ਮੇਰੇ ਕਹਿੰਦੇ ਸਵਾਲ ਇਹ ਆ ਕਿ ਮੇਰਾ ਪਾਸਪੋਰਟ ਤੇ ਸਰਨੇਮ ਨਹੀਂ ਹੈਗਾ, ਤੇ ਹੁਣ ਸਹੀ ਕਰਾ ਸਕਦੇ ਆ ਜਾਂ ਨਹੀਂ? ਕਹਿੰਦੇ ਕਿਉਂਕਿ ਮੇਰੇ ਬਿਨਾਂ ਸਰਨੇਮ ਵਾਲੇ ਪਾਸਪੋਰਟ ਤੋਂ ਹੀ ਪੇਪਰ ਕਲਿੱਕ ਹੋਏ ਆ, ਤੇ ਅਗਰ ਕਹਿੰਦੇ ਚਾਂਸ ਕਰਾ ਲਈਏ ਤਾਂ ਕਹਿੰਦੇ ਕੋਈ ਪ੍ਰੋਬਲਮ ਤਾਂ ਨਹੀਂ ਆਊਗੀ? ਤੇ ਇੱਥੇ ਜੇਕਰ ਹੁਣ ਤੁਸੀਂ ਆਪਣੇ ਪਾਸਪੋਰਟ ਤੇ ਸਰਨੇਮ ਚੇਂਜ ਕਰਵਾਉਣੇ ਹੈਗੇ ਆ, ਤੇ ਉਹਦੇ ਨਾਲ ਤੁਹਾਨੂੰ ਜਿਹੜੇ ਆ ਪ੍ਰੂਫ ਲਾਉਣੇ ਪਊਗੇ ਕਿ ਆਪਾਂ ਜਿਹੜਾ ਆਪਣਾ ਸਰਨੇਮ ਉਹ ਚੇਂਜ ਕਰਾਇਆ, ਤੇ ਹੋਰ ਕੋਈ ਪ੍ਰੋਬਲਮ ਨਹੀਂ ਆਊਗੀ। ਪਰ ਜੇਕਰ ਹੁਣ ਤੁਸੀਂ ਵੇਟ ਕਰੋ ਤਾਂ ਜ਼ਿਆਦਾ ਵਧੀਆ ਗੱਲ ਆ। ਤੇ ਇਹ ਚਾਂਸ ਜਿਹੜੇ ਆਪਣੇ ਵੀਰ ਭਰਾ ਹੋਰ ਵੀ ਆ ਜਿਨ੍ਹਾਂ ਨੇ ਦੋ ਹਜ਼ਾਰ ਛੱਬੀ ਵਾਲੇ ਪੇਪਰ ਵੀ ਭਰਾਉਣੇ ਆ, ਤੇ ਉਹਨਾਂ ਸਾਰਿਆਂ ਨੂੰ ਆਪਾਂ ਹੁਣ ਵੀ ਕਲੀਅਰ ਕਰ ਦਿੰਦੇ ਆ, ਜੇਕਰ ਤੁਹਾਡੇ ਕੋਲ ਸਮਾਂ ਹੈਗਾ ਆ, ਤੁਹਾਨੂੰ ਲੱਗਦਾ ਕਿ ਸਾਡਾ ਪਾਸਪੋਰਟ ਉਹ ਰੀਨਿਊ ਹੋ ਕੇ ਆ ਸਕਦਾ ਆ, ਤਾਂ ਫਿਰ ਤੁਸੀਂ ਜਿਹੜਾ ਆ ਸਰਨੇਮ ਉਹ ਜ਼ਰੂਰ ਲਵਾ ਸਕਦੇ ਆ। ਬਾਕੀ ਇਹਦੇ ਵਿੱਚ ਤੁਹਾਨੂੰ ਵੀਜ਼ਾ ਲੱਗਣ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ, ਤੁਹਾਡਾ ਜਿਹੜਾ ਉਹ ਵੀਜ਼ਾ ਲੱਗ ਕੇ ਆ ਜਾਂਦਾ, ਤੁਸੀਂ ਇਟਲੀ ਦੇ ਵਿੱਚ ਪਹੁੰਚ ਸਕਦੇ ਆ। ਸਰਨੇਮ ਨਹੀਂ ਹੈਗਾ ਤਾਂ ਵੀ ਕੋਈ ਪ੍ਰੋਬਲਮ ਵਾਲੀ ਗੱਲ ਨਹੀਂ ਹੈਗੀ। ਤੇ ਸਰਨੇਮ ਤੁਹਾਨੂੰ ਤਾਂ ਹੀ ਚਾਹੀਦਾ ਇੱਥੇ ਆ ਕੇ ਜੇਕਰ ਤੁਸੀਂ ਆਪਣੇ ਡਾਕੂਮੈਂਟ ਜਿਹੜੇ ਉਹ ਜਮ੍ਹਾਂ ਕਰਾਉਣੇ ਆ, ਕਿਉਂਕਿ ਜਦੋਂ ਤੁਸੀਂ ਇੱਥੇ ਇਟਲੀ ਦੇ ਵਿੱਚ ਆ ਕੇ ਆਪਣੇ ਡਾਕੂਮੈਂਟ ਜਮ੍ਹਾਂ ਕਰਾਉਣੇ ਆ, ਉੱਥੇ ਤੁਹਾਨੂੰ ਜਿਹੜੀ ਇਹ ਸਰਨੇਮ ਦੀ ਲੋੜ ਪੈਣੀ ਆ। ਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਮਨੀ ਭੱਟੀ। ਕਹਿੰਦੇ ਤੇਈ ਜੁਲਾਈ ਨੂੰ ਫਾਈਲ ਸਬਮਿਟ ਹੋਈ ਸੀਗੀ, ਵੀਜ਼ਾ ਕਦੋਂ ਕੁ ਲੱਗ ਕੇ ਆਊਗਾ? ਤੇ ਜੁਲਾਈ ਵਾਲਿਆਂ ਦੇ ਹੁਣ ਵੀਜ਼ੇ ਲੱਗ ਰਹੇ ਆ, ਵੇਟ ਕਰੋ। ਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਸੈਮ ਸੰਧੂ। ਕਹਿੰਦੇ ਵੀਰ ਜੀ ਪਲੀਜ਼ ਰਿਪਲਾਈ ਕਰਕੇ ਜਰੂਰ ਦੱਸਿਓ, ਅਪੁਆਇੰਟਮੈਂਟ ਲੇਟ ਮਿਲੀ ਆ, ਕਾਊਂਟਰ ਸਾਈਨ ਕਹਿੰਦੇ ਵੈਲਿਡ ਰਹਿਣਗੇ ਜਾਂ ਨਹੀਂ? ਹਾਂਜੀ ਬਿਲਕੁਲ, ਇਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈਗੀ ਜੇਕਰ ਅਪੁਆਇੰਟਮੈਂਟ ਤੁਹਾਨੂੰ ਲੇਟ ਵੀ ਮਿਲਦੀ ਆ, ਕਿਉਂਕਿ ਤੁਹਾਡੀ ਪ੍ਰੋਬਲਮ ਨਹੀਂ ਸੀਗੀ। ਜੇਕਰ ਤੁਹਾਡੀ ਪ੍ਰੋਬਲਮ ਦੇ ਨਾਲ ਕੋਈ ਪੰਗਾ ਪੈਂਦਾ ਫਿਰ ਇੱਦਾਂ ਹੁੰਦਾ ਆ। ਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਕ੍ਰੇਜ਼ੀ ਆਰਟ। ਕਹਿੰਦੇ ਅਠਾਰਾਂ ਜੂਨ ਨੂੰ ਦਿੱਲੀ ਫਾਈਲ ਸਬਮਿਟ ਹੋਈ ਸੀਗੀ, ਕਹਿੰਦੇ ਸਾਲ ਵਾਲੇ ਪੇਪਰ ਸੀਗੇ, ਰਿਫਿਊਜ਼ਲ ਆ ਗਈ ਆ। ਤੇ ਇੱਥੇ ਇੱਕ ਵਾਰ ਤੁਸੀਂ ਆਪਣਾ ਜਿਹੜਾ ਰਿਫਿਊਜ਼ਲ ਲੈਟਰ ਤੇ ਤੁਹਾਡੇ ਕੀ ਲਿਖਿਆ ਉਹ ਤੁਸੀਂ ਸਾਡੇ ਨਾਲ ਜ਼ਰੂਰ ਸਾਂਝਾ ਕਰਿਓ, ਤੇ ਇਹਦੇ ਨਾਲ ਆਪਾਂ ਤੁਹਾਨੂੰ ਦੱਸਾਂਗੇ ਕਿ ਕਿਸ ਕਾਰਨ ਕਰਕੇ ਜਿਹੜੀ ਉਹ ਤੁਹਾਡੀ ਰਿਫਿਊਜ਼ਲ ਲੱਗੀ ਆ ਤੇ ਇਹਦਾ ਅੱਗੇ ਕੀ ਹੱਲ ਆ। ਵੈਸੇ ਆਪਾਂ ਦੇਖੀਏ ਤਾਂ ਰਿਫਿਊਜ਼ਲ ਦਾ ਕੋਈ ਵੀ ਰਿਫਿਊਜ਼ਲ ਹੈ ਉਹਦਾ ਇੱਕੋ ਹੀ ਹੱਲ ਆ। ਇਹਦੇ ਵਿੱਚ ਤੁਸੀਂ ਇਹ ਨਹੀਂ ਕਹਿ ਸਕਦੇ ਹੈਗਾ ਆਪਾਂ ਆਪਣੀ ਜਿਹੜੀ ਅਪੁਆਇੰਟਮੈਂਟ ਹੈ ਉਹ ਦੁਬਾਰਾ 'ਚ ਹੀ ਚੱਕ ਲਵਾਂਗੇ। ਦੁਬਾਰਾ 'ਚ ਹੀ ਤੁਹਾਡੀ ਅਪੁਆਇੰਟਮੈਂਟ ਨਹੀਂ ਚੱਕੀ ਜਾਣੀ, ਤੁਸੀਂ ਧਿਆਨ ਰੱਖਿਓ। ਜੇਕਰ ਏਜੰਟ ਕਹਿੰਦਾ ਵੀ ਆ ਅਪੁਆਇੰਟਮੈਂਟ ਰਿਫਿਊਜ਼ਲ ਹੋ ਗਈ, ਮਤਲਬ ਨੂਲਾ ਉਸਤਾ ਜਿਹੜਾ ਉਹ ਖਤਮ ਹੋ ਚੁੱਕਾ ਆ, ਤੇ ਇਹਦੇ ਲਈ ਸਿਰਫ ਹੁਣ ਇੱਕੋ ਹੀ ਰਾਹ ਬਚਦਾ, ਤੁਹਾਨੂੰ ਜਿਹੜੀ ਅਪੀਲ ਕਰਨੀ ਪੈਂਦੀ ਆ ਸੱਠਾਂ ਦਿਨਾਂ ਦੇ ਵਿੱਚ ਵਿੱਚ ਇਟਲੀ ਦੇ ਵਿੱਚ ਕੋਈ ਵੀ ਵਕੀਲ ਲੱਭ ਕੇ ਤੁਸੀਂ ਜਿਹੜੀ ਆਪਣੀ ਇਹ ਅਪੀਲ ਕਰਵਾ ਸਕਦੇ ਆ। ਸੱਠ ਦਿਨ ਦਾ ਤੁਹਾਡੇ ਕੋਲ ਜਿਹੜਾ ਉਹ ਟਾਈਮ ਹੁੰਦਾ ਆ, ਤੇ ਹੋਰ ਰਿਫਿਊਜ਼ਲ ਦਾ ਕੋਈ ਵੀ ਜਿਹੜਾ ਹੱਲ ਉਹ ਨਹੀਂ ਹੁੰਦਾ। ਤੇ ਕਈ ਏਜੰਟ ਕਹਿ ਦਿੰਦੇ ਹੈਗੇ ਆ ਕਿ ਤੁਸੀਂ ਦੁਬਾਰਾ 'ਚ ਹੀ ਅਪੁਆਇੰਟਮੈਂਟ ਚੱਕ ਸਕਦੇ ਆ, ਕੋਈ ਚੱਕਰ ਨਹੀਂ, ਪਰ ਇੱਦਾਂ ਜਿਹੜਾ ਉਹ ਨਹੀਂ ਹੁੰਦਾ, ਨਾ ਹੀ ਤਾਂ ਜਿਹੜਾ ਇਹ ਨੂਲਾ ਉਸਤਾ ਉਹ ਅਪਡੇਟ ਕੀਤਾ ਜਾਂਦਾ ਆ।
ਤੇ ਇੱਥੇ ਅਗਲਾ ਕਮੈਂਟ ਹੈਗਾ ਜੀ ਸੁਰਿੰਦਰ ਕੁਮਾਰ ਵੱਲੋਂ। ਕਹਿੰਦੇ ਭਾਜੀ, ਤਿੰਨ ਜੁਲਾਈ ਨੂੰ ਚੰਡੀਗੜ੍ਹ ਦੇ ਵਿੱਚ ਫਾਈਲ ਜਿਹੜੀ ਇਹ ਜਮ੍ਹਾਂ ਹੋਈ ਸੀਗੀ, ਕਹਿੰਦੇ ਮੇਲ ਵੀ ਚਲ ਗਈ ਆ ਮਾਲਕ ਨੂੰ, ਕਦੋਂ ਕੁ ਤੱਕ ਕਹਿੰਦੇ ਵੀਜ਼ਾ ਲੱਗ ਕੇ ਆ ਸਕਦਾ ਆ? ਤੇ ਜੁਲਾਈ ਵਾਲੇ ਹੁਣ ਲਗਭਗ ਜਿਹੜੇ ਉਹ ਕਲੀਅਰ ਹੋ ਰਹੇ ਆ, ਵੇਟ ਕਰੋ ਜਿਹੜੇ ਵੀ ਵੀਰਾਂ ਦੀ ਫਾਈਲ ਜੁਲਾਈ ਦੇ ਵਿੱਚ ਜਮ੍ਹਾਂ ਹੋਈ ਆ। ਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਰਮਨਦੀਪ ਕੌਰ, ਕਹਿੰਦੇ sir, how to apply work permit? ਤੇ ਇੱਥੇ ਜੇਕਰ ਤੁਸੀਂ ਆਪਣਾ ਵਰਕ ਪਰਮਿਟ ਅਪਲਾਈ ਕਰਨਾ ਤੇ ਇਹਦੇ ਲਈ ਥੋੜ੍ਹੇ ਜਿਹੇ ਰਾਹ ਆ, ਆਪਾਂ ਤੁਹਾਨੂੰ ਦੱਸ ਦਿੰਦੇ ਆ। ਤੇ ਇੱਥੇ ਰਾਹ ਹੈਗੇ ਆ, ਜੇਕਰ ਤੁਹਾਡੇ ਕੋਲ ਕਿਸੇ ਕੰਮ ਦਾ ਸਪੈਸ਼ਲ ਐਕਸਪੀਰੀਅੰਸ ਆ, ਤੁਸੀਂ ਜਿਹੜੇ ਆ ਮਤਲਬ ਕਿ ਵਰਕਰ, ਹਾਈ ਪ੍ਰੋਫਾਈਲਡ ਵਰਕਰ ਦੇ ਵਿੱਚ ਆਉਂਦੇ ਆ, ਫਿਰ ਤੁਸੀਂ ਆਪਣੀ ਕੈਟੇਗਰੀ ਦੇ ਚੂਜ਼ ਕਰਕੇ ਉਹਦੇ ਨਾਲ ਤੁਸੀਂ ਆਪਣੇ ਜਿਹੜੇ ਉਹ ਪੇਪਰ ਫਿਲ ਕਰਵਾ ਸਕਦੇ ਆ ਸਾਲ ਦੇ ਵਿੱਚ ਕਦੇ ਵੀ। ਤੇ ਉਹ ਪੇਪਰ ਜਿਹੜੇ ਆਊਟ ਆਫ ਕੋਟਾ ਹੁੰਦੇ ਆ, ਤੁਸੀਂ ਸਾਲ ਦੇ ਵਿੱਚ ਕਦੇ ਵੀ ਭਰੋ, ਕਿਸੇ ਵੀ ਤਰੀਕ ਨੂੰ, ਕਿਸੇ ਵੀ ਟਾਈਮ ਤੇ ਉਹ ਜਿਹੜੇ ਪੇਪਰ ਨਿਕਲਦੇ ਆ। ਤੇ ਇਹ ਹੁੰਦੇ ਹੈਗੇ ਜੀ ਹਾਈ ਪ੍ਰੋਫਾਈਲਡ ਜਿਹੜੇ ਵਰਕਰ ਹੁੰਦੇ ਉਹਨਾਂ ਦੇ ਲਈ। ਤੇ ਉਸ ਤੋਂ ਬਾਅਦ ਪੇਪਰ ਆ ਜਾਂਦੇ ਸੀਜ਼ਨਲ, ਨਾਨ ਸੀਜ਼ਨਲ ਤੇ ਡੋਮੈਸਟਿਕ ਪੇਪਰ। ਤੇ ਇਹ ਪੇਪਰ ਜਿਵੇਂ ਤੁਹਾਨੂੰ ਪਤਾ ਹੀ ਹੈ decreto flussi ਦੇ ਵਿੱਚ ਭਰੇ ਜਾਂਦੇ ਆ। ਤੇ ਇਹ ਪੇਪਰਾਂ ਦੇ ਲਈ ਤੁਹਾਨੂੰ ਕੋਈ ਨਾ ਕੋਈ EMPLOYER ਜਿਹੜਾ ਇਟਲੀ ਦੇ ਵਿੱਚ ਲੱਭਣਾ ਪੈਣਾ, ਜਿਹੜਾ ਤੁਹਾਨੂੰ ਸਪਾਂਸਰ ਕਰ ਸਕੇ, ਤੁਹਾਡੇ ਪੇਪਰ ਭਰ ਸਕੇ। ਤੇ ਜਦੋਂ ਤੁਹਾਨੂੰ ਮਾਲਕ ਲੱਭ ਜਾਂਦਾ, ਉਹ ਫਿਰ ਤੁਹਾਨੂੰ ਜਿਹੜਾ ਇੱਧਰੋਂ ਸਪਾਂਸਰ ਕਰਦਾ, ਉਸ ਤੋਂ ਬਾਅਦ ਤੁਹਾਡਾ nulla osta ਜਾਰੀ ਹੁੰਦਾ ਆ। ਤੇ ਜੇ ਫਿਰ ਤੁ ਤੁਹਾਡੇ ਕੋਲ ਨਹੀਂ ਹੈਗਾ ਸਪਾਂਸਰ, ਫਿਰ ਤੁਸੀਂ ਕਿਸੇ ਏਜੰਟ ਦੇ ਨਾਲ ਗੱਲ ਕਰ ਸਕਦੇ ਆ। ਤੇ ਇਸ ਤੋਂ ਬਾਅਦ ਆਪਾਂ ਅਗਲਾ ਕਮੈਂਟ ਦੇਖਦੇ ਹਾਂ। ਅਗਲਾ ਕਮੈਂਟ ਹੈਗਾ ਜੀ ਹਰਪ੍ਰੀਤ ਘੁੰਮਣ ਵੱਲੋਂ। ਕਹਿੰਦੇ ਭਾਜੀ, ਰਿਫਿਊਜ਼ਲ ਦਿੱਤੀ ਆ B F S ਵਾਲਿਆਂ ਨੇ ਤੇ ਕਹਿੰਦੇ ਦਿੱਲੀ ਐਮਬੈਸੀ ਨੇ, ਕਹਿੰਦੇ ਕੀ ਕਰ ਸਕਦੇ ਹੁਣ, ਜ਼ਰੂਰ ਦੱਸਿਓ। ਤੇ ਇੱਥੇ ਜਿਵੇਂ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ, ਰਿਫਿਊਜ਼ਲ ਦਾ ਇੱਕੋ ਹੀ ਹੱਲ ਆ, ਉਹ ਹੈਗਾ ਜੀ ਤੁਹਾਡਾ ਅਪੀਲ ਕਰਨੀ। ਕੋਈ ਨਾ ਕੋਈ ਨਾ ਤੁਸੀਂ ਏਜੰਟ ਵਗੈਰਾ ਲੱਭ ਕੇ ਜਾਂ ਫਿਰ ਕੋਈ ਨਾ ਕੋਈ ਵਕੀਲ ਲੱਭ ਕੇ ਇਟਲੀ ਦੇ ਵਿੱਚ, ਉਹਦੇ ਦੁਆਰਾ ਜਿਹੜੀ ਤੁਸੀਂ ਅਪੀਲ ਕਰ ਸਕਦੇ ਆ ਆਪਣੇ ਪੇਪਰਾਂ ਦੇ ਲਈ। ਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਦੀਪ ਸ਼ਰਮਾ ਵੱਲੋਂ। ਕਹਿੰਦੇ ਵੀਰੇ, ਇਟਲੀ ਵਿੱਚ ਸਰਨੇਮ ਕਿਵੇਂ ਲਗਵਾ ਸਕਦੇ ਪਾਸਪੋਰਟ ਦੇ ਉੱਤੇ? ਕਹਿੰਦੇ ਮੇਰਾ ਸਿੰਗਲ ਨੇਮ ਆ ਵੀਰੇ, ਕਿਵੇਂ ਕਹਿੰਦੇ ਲਗਾਊਂਗਾ ਮੈਂ ਸਰਨੇਮ, ਕੀ ਪ੍ਰੂਫ ਕਹਿੰਦੇ ਲੱਗਣਗੇ? ਤੇ ਇੱਥੇ ਪ੍ਰੂਫ ਤੁਹਾਡਾ ਇੱਕ ਪੁਰਾਣਾ ਪਾਸਪੋਰਟ ਜਿਹਦੇ ਉੱਤੇ ਸਰਨੇਮ ਨਹੀਂ ਹੈਗਾ ਜਾਂ ਫਿਰ ਗਲਤ ਹੈ, ਉਹ ਤੁਸੀਂ ਠੀਕ ਕਰਾਉਣਾ ਹੈ। ਤੇ ਨਾਲ ਦੀ ਨਾਲ ਪ੍ਰੂਫ ਦੇ ਵਜੋਂ ਤੁਸੀਂ ਆਪਣਾ ਜਨਮ ਸਰਟੀਫਿਕੇਟ, ਮੈਰਿਜ ਸਰਟੀਫਿਕੇਟ ਜਾਂ ਫਿਰ ਸਕੂਲ ਦਾ ਕੋਈ ਸਰਟੀਫਿਕੇਟ ਹੈ, ਉਹ ਤੁਸੀਂ ਦੇ ਸਕਦੇ ਆ। ਨਾਲ ਦੀ ਨਾਲ ਤੁਹਾਡੇ ਪਾਸਪੋਰਟ ਸਾਈਜ਼ ਦੋ ਫੋਟੋਆਂ ਤੇ ਬਾਕੀ ਫੀਸ ਹੁੰਦੀ ਆ ਅੰਬੈਸੀ ਦੀ ਜਿਹੜੀ ਰੋਮਾ ਤੇ ਮਿਲਾਨ ਦੇ ਵਿੱਚ ਆ। ਜੇਕਰ ਤੁਸੀਂ ਰੋਮਾ ਸਾਈਡ ਰਹਿੰਦੇ ਆ, ਰੋਮਾ ਦੇ ਵਿੱਚ ਹੋਊਗੀ। ਜੇਕਰ ਤੁਸੀਂ ਨਾਰਥ ਸਾਈਡ ਰਹਿੰਦੇ ਆ ਤਾਂ ਫਿਰ ਮਿਲਾਨ ਦੇ ਵਿੱਚ ਤੁਹਾਡਾ ਇਹ ਜਿਹੜਾ ਪਾਸਪੋਰਟ ਤੇ ਸਰਨੇਮ ਜਿਹੜਾ ਲੱਗੂਗਾ। ਤੇ ਸਭ ਤੋਂ ਪਹਿਲਾਂ ਤੁਸੀਂ ਆਪਣੀ ਅਪੁਆਇੰਟਮੈਂਟ ਜ਼ਰੂਰ ਬੁੱਕ ਕਰਨੀ, ਇਸ ਗੱਲ ਦਾ ਤੁਸੀਂ ਧਿਆਨ ਰੱਖਿਓ। ਤੇ ਅਪੁਆਇੰਟਮੈਂਟ ਬੁੱਕ ਕਰਨ ਤੋਂ ਬਿਨਾਂ ਤੁਹਾਡਾ ਜਿਹੜਾ ਉੱਥੇ ਕੋਈ ਵੀ ਸੁਣਵਾਈ ਜਿਹੜੀ ਤੁਹਾਡੀ ਨਹੀਂ ਹੋਣੀ। ਅਪੁਆਇੰਟਮੈਂਟ ਬੁੱਕ ਕਰੋਗੇ ਤੇ ਉਸ ਤੋਂ ਬਾਅਦ ਤੁਸੀਂ ਆਪਣੇ ਜਿਹੜੇ ਡਾਕੂਮੈਂਟ ਉੱਥੇ ਜਮ੍ਹਾਂ ਕਰਵਾ ਸਕਦੇ ਆ।
ਤੇ ਲਗਭਗ ਇੱਕ ਦੋ ਮਹੀਨੇ ਦੇ ਵਿੱਚ ਵਿੱਚ ਇਹ ਜਿਹੜਾ ਤੁਹਾਡਾ ਪਾਸਪੋਰਟ ਆ ਜਾਂਦਾ ਆ ਸਹੀ ਹੋ ਕੇ। ਹਾਂਜੀ, ਤੇ ਇਹ ਸੀਗੀ ਅੱਜ ਦੀ ਇਹ ਆਪਣੀ ਵੀਡੀਓ, ਤੇ ਅੱਜ ਦੀ ਵੀਡੀਓ ਦੇ ਵਿੱਚ ਕਾਫੀ ਆਪਣੇ ਵੀਰਾਂ ਭਰਾਵਾਂ ਦੇ ਜਿਹੜੇ ਉਹ ਸਵਾਲ ਕਲੀਅਰ ਹੋਏ ਆ। ਤੇ ਜੇਕਰ ਤੁਹਾਡਾ ਕਮੈਂਟ ਰਹਿ ਗਿਆ ਤਾਂ ਤੁਸੀਂ ਅਗਲੀ ਵੀਡੀਓ ਦੇ ਵਿੱਚ, ਮਤਲਬ ਕਿ ਇਸ ਵੀਡੀਓ ਦੇ ਥੱਲੇ ਜਿਹੜਾ ਕਮੈਂਟ ਕਰ ਸਕਦੇ ਆ, ਤੇ ਆਪਾਂ ਅਗਲੀ ਵੀਡੀਓ ਦੇ ਵਿੱਚ ਤੁਹਾਡੇ ਕਮੈਂਟ ਦਾ ਵੀ ਜਵਾਬ ਦਵਾਂਗੇ। ਤੇ ਜਿੰਨੀ ਜਲਦੀ ਤੁਸੀਂ ਕਮੈਂਟ ਕਰੋਗੇ, ਉਨੀ ਜਲਦੀ ਜਿਹੜਾ ਆ ਤੁਹਾਡੇ ਕਮੈਂਟ ਦਾ ਜਿਹੜਾ ਉਹ ਜਵਾਬ ਦਿੱਤਾ ਜਾਊਗਾ। ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਤੇ ਹੁਣ ਜਲਦੀ ਮਿਲਦੇ ਆਪਾਂ ਕਿਸੇ ਨਵੀਂ ਵੀਡੀਓ ਤੇ ਨਵੇਂ ਟੌਪਿਕ ਤੇ।